ਲਓ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਭੈਣੋ ਤੇ ਭਰਾਵੋ। ਤੁਹਾਨੂੰ ਅੱਜ ਇੱਕ ਹੋਰ ਕਹਾਣੀ ਸੁਣਾਉਣੇ ਆਗੇ। ਇੱਕ ਰਾਜਾ ਹੁੰਦਾ ਸੀ ਭਾਈ, ਤੇ ਰਾਜਾ ਤੀ ਰਾਣੀ ਤੀ, ਦੋ ਉਹਨਾਂ ਦੇ ਗੁੱਡੀਆਂ ਤੇ ਹੈਗੀਆਂ। ਤੇ ਭਾਈ ਉਹ ਰਾਣੀ ਭਾਈ ਵਧੀਆ ਰਹਿੰਦੇ ਰਹੇ ਆਪਦਾ। ਇੱਕ ਦਿਨ ਰਾਣੀ ਰਾਣੀ ਬਿਮਾਰ ਹੋ ਗਈ ਭਾਈ। ਜਦੋਂ ਬਿਮਾਰ ਹੋ ਗਈ ਰਾਣੀ ਤੇ ਭਾਈ ਬਹੁਤ ਰਾਜੇ ਨੇ ਇਲਾਜ ਕਰਾਇਆ, ਭਾਈ ਉਹ ਮੰਜੇ ਤੇ ਪੈ ਗਈ। ਜਦੋਂ ਮੰਜੇ ਤੇ ਪਈ ਆ ਤੇ ਭਾਈ ਦੇਖਦੀ ਹੈਗੀ ਸੱਤ ਦੇ ਉੱਤੇ ਤਾਂ ਹਾਂ ਤੇ ਚਿੜਾ ਚਿੜੀ ਦਾ ਇੱਕ ਆਲ੍ਹਣਾ ਸੀਗਾ। ਜਦ ਚਿੜਾ ਚਿੜੀ ਦਾ ਆਲ੍ਹਣਾ ਸੀ ਤਾਂ ਭਾਈ ਉਹਨੇ ਕੀ ਕਰਿਆ, ਉਹ ਚਿੜੀ ਦੇ ਦੋ ਬੱਚੇ ਹੋਏ। ਤੇ ਜਦੋਂ ਬੱਚੇ ਹੋਏ ਤੇ ਭਾਈ ਚਿੜੀ ਮਰ ਗਈ। ਚਿੜੀ ਮਰ ਗਈ ਤੇ ਚਿੜੇ ਨੇ ਚਿੜੀ ਹੋਰ ਲਿਆਂਦੀ। ਜਦੋਂ ਹੋਰ ਲਿਆਂਦੀ ਤੇ ਭਾਈ ਉਹ ਚਿੜੀ ਨੇ ਲਿਆ ਕੇ ਉਹ ਬੱਚਿਆਂ ਦੇ ਮੂੰਹ 'ਚ ਭੱਖੜਾ ਪਾਤਾ ਤੇ ਉਹ ਬੱਚੇ ਵੀ ਮਰ ਗਏ। ਤੇ ਭਾਈ ਉਹ ਰਾਣੀ ਇਹ ਸਾਰਾ ਕੁਛ ਦੇਖਦੀ ਰਹੀ। ਜਦੋਂ ਇਹ ਦੇਖਦੀ ਰਹੀ ਤੇ ਰਾਜੇ ਨੂੰ ਇੱਕ ਦਿਨ ਕਹਿਣ ਲੱਗੀ ਵੀ ਮੈਂ ਬਿਮਾਰ ਆ, ਮੇਰਾ ਇਲਾਜ ਤਾਂ ਕਰਾਈ ਜਾਂਦਾ, ਪਤਾ ਨਹੀਂ ਮੈਂ ਠੀਕ ਹੂੰ ਪਤਾ ਨਹੀਂ ਨਾ, ਵੀ ਜੇ ਮੈਂ ਮਰ ਗਈ ਤੇ ਆਹ ਚਿੜੇ ਚਿੜੇ ਦੀ ਕਹਾਣੀ ਮੈਂ ਸੁਣੀ ਆ, ਚਿੜੀ ਤੇ ਚਿੜੇ ਦੀ ਦੇਖੀ ਹੈਗੀ ਤੇ ਵੀ ਆਪਣੀ ਸੱਤ ਤੇ ਤੇ ਐਂ ਕਰਕੇ ਵੀ ਤੂੰ ਨਾ ਹੋਰ ਵਿਆਹ ਕਰਾਈ। ਤੇ ਕਹਿੰਦਾ ਵੀ ਕਿ ਨਹੀਂ ਕਰਾਉਂਦਾ ਮੈਂ। ਤੇ ਭਾਈ ਕੁਛ ਚਿਰ ਮੰਜੇ ਤੇ ਪਈ ਰਾਣੀ ਉਹ ਮਰ ਗਈ। ਜਦੋਂ ਮਰ ਗਈ ਤੇ ਭਾਈ ਚੱਲ ਭਾਈ ਕਹੇ ਕਹਾਏ ਤੇ ਰਿਸ਼ਤੇਦਾਰਾਂ ਤੇ ਲੋਕਾਂ ਨੇ ਕਹਿ ਕੇ ਵੀ ਜਵਾਕ ਕੁੜੀਆਂ ਨਿਆਣੀਆਂ ਨੇਗੀਆਂ ਤੇ ਵੀ ਤੂੰ ਹੋਰ ਵਿਆਹ ਕਰਾ ਲਾ, ਕੁਛ ਨਹੀਂ ਹੁੰਦਾ ਹੈਗਾ। ਤੇ ਭਾਈ ਉਹਨੇ ਵਿਆਹ ਕਰਾ ਲਿਆ। ਜਦੋਂ ਵਿਆਹ ਹੋਰ ਕਰਾ ਲਿਆ ਤੇ ਭਾਈ ਉਹ ਮਤੇਰ ਆ ਗਈ। ਇੱਕ ਭਾਈ ਕੁੜੀ ਉਹਦੇ ਵੀ ਹੋ ਗਈ, ਉਹ ਇੱਕ ਅੱਖ ਤੋਂ ਕਾਣੀ ਹੋ ਗਈ ਤੇ ਇੱਕ ਕੁੜੀ ਉਹਦੇ ਹੋ ਗਈ, ਦੋ ਉਹ ਹੋ ਗਈਆਂ। ਤੇ ਭਾਈ ਉਹ ਉਹਨਾਂ ਨਾਲ ਸਰੀਕੇਬਾਜ਼ੀ ਰੱਖਣ ਲੱਗ ਗਈ, ਦਰੈਂਤ ਰੱਖਣ ਲੱਗ ਗਈ। ਉਹ ਕੁੜੀਆਂ ਨੂੰ ਭਾਈ ਕੰਮ ਕਰਾਇਆ ਕਰੇ ਕੁੜੀਆਂ ਤੋਂ, ਉਹਨਾਂ ਨੂੰ ਰੋਟੀ ਨਾ ਦਿਆ ਕਰੇ ਤੇ ਸਾਰਾ ਦਿਨ ਕੰਮ ਧੰਦਾ ਕਰਾਈ ਜਾਇਆ ਕਰੇ ਤੇ ਤੰਗ ਕਰਨ ਲੱਗ ਗਈ ਕੁੜੀਆਂ ਨੂੰ। ਭਾਈ ਉਹੀ ਮਤੇਰ ਵਾਲਾ ਪਨ ਬਸ ਉਹ ਕਰਨ ਲੱਗ ਗਈ। ਤੇ ਜਦੋਂ ਭਾਈ ਉਹਨਾਂ ਨੂੰ ਤੰਗ ਕਰਿਆ ਕਰੇ ਤੇ ਉਹਨਾਂ ਨੂੰ ਰੋਟੀ ਨਾ ਦਿਆ ਕਰੇ, ਗੋਹੇ ਦੀਆਂ ਰੋਟੀਆਂ ਬਣਾ ਕੇ ਤੇ ਸੂੜਾ ਲਾ ਕੇ ਦੇ ਦਿਆ ਕਰੇ। ਤੇ ਭਾਈ ਉਹ ਕੀ ਕਰਿਆ ਕਰਨ ਵਿਚਾਰੀਆਂ, ਉੱਤੋਂ ਸੂੜਾ ਸੂੜਾ ਚੱਟ ਲਿਆ ਕਰਨ ਤੇ ਗੋਹਾ ਸੁੱਟ ਦਿਆ ਕਰਨ, ਰੋਇਆ ਕਰਨ। ਜੇ ਉਹ ਕਹਿਣ ਵੀ ਅਸੀਂ ਵੀ ਮੇਰੇ ਪਿਓ ਨੂੰ ਦੱਸਾਂਗੀਆਂ ਤਾਂ ਕਹਿ ਦਿਆ ਕਰੇ ਵੀ ਤੁਹਾਨੂੰ ਵੀ ਮੈਂ ਕੁੱਟੂਗੀ ਮਾਰੂੰਗੀ, ਉਹਨਾਂ ਨੂੰ ਡਰਾ ਦਿਆ ਕਰੇ ਵੀ ਜੇ ਤੁਹਾਡੇ ਪਿਓ ਨੂੰ ਦੱਸਿਆ ਤੁਸੀਂ। ਭਾਈ ਉਹ ਡਰਦੀਆਂ ਦੱਸਿਆ ਨਾ ਕਰਨ। ਤੇ ਭਾਈ ਉਹਨਾਂ ਨੂੰ ਜਦੋਂ ਬਾਹਲਾ ਤੰਗ ਲੱਗ ਗਈ ਕਰਨ ਤੇ ਭਾਈ ਇੱਕ ਦਿਨ ਆਪਦੀ ਮਾਂ ਦੀ ਫੋਟੋ ਕੋਲੇ ਆ ਜਾ ਕੇ ਰੋਣ ਲੱਗ ਗਈਆਂ, ਕਮਰੇ 'ਚ ਰੋਣ ਲੱਗ ਗਈਆਂ ਤੇ ਕਿ ਮਾਂ ਮਾਂ ਅਸੀਂ ਕੀ ਖਾਈਏ, ਸਾਨੂੰ ਤਾਂ ਜਮਾਂ ਨਹੀਂ ਕੁਛ ਖਾਣ ਨੂੰ ਦਿੰਦੀ ਹੈਗੀ, ਗੋਹੇ ਦੀਆਂ ਰੋਟੀਆਂ ਦਿੰਦੀ ਆ, ਸੂੜਾ ਸੂੜਾ ਚੱਟ ਲੈਂਦਾ, ਉਹਦੇ ਨਾਲ ਸਾਡਾ ਕਿਹੜਾ ਢਿੱਡ ਭਰਦਾ ਗਾ, ਵੀ ਅਸੀਂ ਕੀ ਕਰੀਏ ਕੀ ਖਾਈਏ ਦੱਸ ਅਸੀਂ ਭਾਈ। ਤੇ ਤੇ ਕਹਿੰਦੀ ਐਂ ਕਰ ਭਾਈ, ਉਹ ਮਾਂ ਜਦੋਂ ਬਾਹਲਾ ਰੋਣ ਲੱਗ ਗਈਆਂ ਤੇ ਮਾਂ ਨੇ ਭਾਈ ਫੋਟੋ 'ਚੋਂ ਆਵਾਜ਼ ਆਈ ਵੀ ਕਹਿੰਦੀ ਪੁੱਤ ਤੁਸੀਂ ਐਂ ਕਰੋ, ਰੋਵੋ ਨਾ ਤੁਸੀਂ, ਕਹਿੰਦੀ ਤੇ ਤੁਸੀਂ ਕਹਿੰਦੀ ਆਪਣੇ ਫਲਾਨੇ ਪਿੰਡ 'ਚ ਆਪਣੇ ਪਿੰਡ 'ਚ ਫਲਾਨੇ ਥਾਂ 'ਤੇ ਟੋਭਾ ਹੈਗਾ, ਵੀ ਤੁਸੀਂ ਉੱਥੇ ਵਗ ਜਾਇਆ ਕਰੋ। ਕਹਿੰਦੀ ਵੀ ਜਦੋਂ ਤੁਸੀਂ ਕੱਢਿਆ ਕਰੋਗੀਆਂ ਉਦੋਂ ਤਾਂ ਕਹਿੰਦੀ ਵੀ ਉਹ ਖੀਰ ਕੜਾਹ ਹੋਇਆ ਕਰੂ, ਗਾਰਾ ਕੱਢਿਆ ਕਰੂੰਗੀਆਂ ਉਦੋਂ ਤਾਂ ਖੀਰ ਕੜਾਹ ਹੋਇਆ ਕਰੂਗਾ। ਲੈ ਕੇ ਰੱਬ ਦਾ ਨਾਂ ਕਹਿੰਦੀ ਬਸ ਕਹਿੰਦੀ ਉਦੋਂ ਕੱਢਿਆ ਕਰੋਗੇ ਖੀਰ ਕੜਾਹ ਹੋਇਆ ਕਰੂ, ਜਦੋਂ ਕਹਿੰਦੀ ਕੋਈ ਹੋਰ ਕੱਢੂਗਾ ਉਦੋਂ ਕਹਿੰਦੀ ਗਾਰਾ ਨਿਕਲੂਗਾ। ਤੇ ਉਹ ਕਹਿੰਦੀ ਠੀਕ ਆ ਮਾਂ, ਕਹਿੰਦੀ ਚੱਲ ਭਾਈ ਉਹ ਉੱਥੇ ਜਾਣ ਲੱਗ ਗਈਆਂ ਵਿਚਾਰੀਆਂ ਆਥਣ ਤੜਕੇ ਕਹਿੰਦਾ ਉੱਥੇ ਜਾਇਆ ਕਰਨ, ਜਦੋਂ ਉਹ ਕੱਢਿਆ ਕਰਨ ਉਹੀ ਗੱਲ ਖੀਰ ਕੜਾਹ ਬਣ ਜਿਆ ਕਰੇ, ਜਦੋਂ ਕੋਈ ਹੋਰ ਕੱਢੇ ਉਹ ਊਂ ਗਾਰਾ ਦੇਖ। ਤੇ ਭਾਈ ਵਿਚਾਰੀਆਂ ਰੱਜ ਕੇ ਆ ਜਾਇਆ ਕਰਨ। ਐਂ ਪੰਦਰਾਂ ਦਿਨ ਲੰਘ ਗਏ, ਪੰਦਰਾਂ ਵੀਹ ਦਿਨ ਲੰਘ ਹੀ ਗਏ ਤੇ ਖਾ ਆਇਆ ਕਰਨ, ਆਪਦਾ ਢਿੱਡ ਭਰਿਆ ਆਇਆ ਕਰਨ। ਤੇ ਭਾਈ ਇੱਕ ਦਿਨ ਉਹਨੇ ਆਖਿਆ ਵੀ ਮੈਂ ਤਾਂ ਰੋਟੀ ਦਿੰਦੀ ਨਹੀਂ ਹੈਗੀ, ਤੇ ਮਤੇਰ ਮਾਂ ਨੇ ਆਖਿਆ ਵੀ ਮੈਂ ਤਾਂ ਰੋਟੀ ਇਹਨਾਂ ਨੂੰ ਦਿੰਦੀ ਨਹੀਂ ਤੇ ਢਿੱਡ ਕਿੱਥੋਂ ਭਰਦੀਆਂ ਨੇਗੀਆਂ। ਤੇ ਉਹਨੂੰ ਕੁੜੀ ਤੀ ਜਿਹੜੀ ਉਹਦੀ ਕਾਣੀ, ਉਹਨੂੰ ਕਹਿੰਦੀ ਤੂੰ ਵਿੜਕ ਰੱਖ, ਕਹਿੰਦੀ ਨਿਗਾਹ ਰੱਖ, ਕਹਿੰਦੀ ਤੂੰ ਇਹਨਾਂ ਦੇ ਮਗਰ ਜਾ। ਤੇ ਭਾਈ ਉਹ ਮਗਰ ਗਈ। ਜਦੋਂ ਮਗਰ ਗਈ ਤੇ ਭਾਈ ਜਦੋਂ ਦੇਖਿਆ ਤੇ ਉਹ ਕੜ ਕੜ ਖਾਈ ਜਾਣ। ਉਹਨੇ ਆਖਿਆ ਕਿ ਮਾਂ ਕਿ ਤਾਂ ਜਦੋਂ ਉਹ ਖਾਈ ਜਾਣ ਤੇ ਉਹਨਾਂ ਦੇ ਕੋਲੇ ਵਗ ਗਈ ਕਿ ਤੁਸੀਂ ਕੀ ਖਾਂਦੇ ਹੋ, ਗਾਰਾ ਕੱਢ ਕੱਢ ਖਾਂਦੇ ਹੋ? ਕਿ ਨਾ, ਕਿ ਕਿ ਖੀਰ ਕੜਾਹ ਹੈਗਾ, ਕਿ ਖੀਰ ਕੜਾਹ ਕਿ ਮੈਨੂੰ ਦੇ ਦਿਓ ਥੋੜ੍ਹਾ ਜਿਹਾ। ਭਾਈ ਉਹਨੂੰ ਦੇ ਤਾ। ਤੇ ਉਹਨੇ ਕੀ ਕਰਿਆ, ਉਹ ਕਾਣੀ ਅੱਖ ਦੇ ਵਿੱਚ ਐਂ ਕਰਕੇ ਥੋੜ੍ਹਾ ਜਿਹਾ ਪਾ ਲਿਆ ਤੇ ਪਾ ਕੇ ਤੇ ਬੋਚਕਦੇ ਨੇ ਘਰੇ ਆ ਕੇ ਕਹਿੰਦੀ ਆਹ ਦੇਖ ਮਾਂ, ਕਹਿੰਦੀ ਇਹ ਤਾਂ ਖੀਰ ਕੜਾਹ ਖਾਂਦੀਆਂ ਨੇਗੀਆਂ, ਕਹਿੰਦੀ ਉੱਥੇ ਜਾ ਕੇ, ਕਹਿੰਦੀ ਤੇ ਹੋਰ ਕਿੱਥੋਂ ਢਿੱਡ ਭਰਦੇ ਨੇ, ਉੱਥੇ ਭਰਦੀਆਂ ਨੇ ਜਾ ਕੇ। ਤੇ ਕਹਿੰਦੀ ਜਦੋਂ ਮੈਂ ਕੱਢਾਂ ਗਾਰਾ, ਜਦੋਂ ਇਹ ਕੱਢਣ ਖੀਰ ਕੜਾਹ। ਤੇ ਭਾਈ ਉਹਨੇ ਆਖਿਆ ਆਥਣ ਨੂੰ ਉਹ ਤਾਂ ਸਿਰ ਪੱਟੀ ਲੈ ਕੇ ਪੈ ਗਈ। ਜਦੋਂ ਆਇਆ ਰਾਜਾ, ਕਹਿੰਦਾ ਤੂੰ ਪਈ ਅੱਜ, ਤੇ ਕਹਿੰਦੀ ਮੇਰੀ ਤਾਂ ਵਿਖਾ ਨਾ ਪੁੱਛ। ਤੇ ਕਹਿੰਦਾ ਫੇਰ ਵੀ ਕੋਈ ਤਾਂ ਗੱਲ ਹੋਣੀ। ਕਹਿੰਦੀ ਨਾ ਮੇਰੀ ਤਾਂ ਵਿਖਾ ਨਾ ਪੁੱਛ। ਕਹਿੰਦਾ ਵੀ ਦੱਸ ਦੇ ਕੀ ਗੱਲ ਆ ਗਈ। ਕਹਿੰਦੀ ਪਹਿਲਾਂ ਮੈਨੂੰ ਵਚਨ ਦੇ। ਕਹਿੰਦਾ ਵਚਨ ਤਾਂ ਤੈਨੂੰ ਦਿੱਤੇ, ਵੀ ਤੂੰ ਦੱਸ ਕੀ ਗੱਲ ਆ ਗਈ। ਕਹਿੰਦੀ ਜੇ ਤੂੰ ਆਪਣੇ ਪਿੰਡ ਵਾਲਾ ਟੋਭਾ ਬੰਦ ਕਰਾਵੇਂ ਮੈਂ ਤਾਂ ਜਿਉਂਦੀ ਉਹ ਤਾਂ ਆਇਆਂਗੀ। ਕਹਿੰਦਾ ਲੈ ਇਹ ਕੋਈ ਵੱਡੀ ਗੱਲ ਆ ਗਈ, ਦੱਸ ਟੋਭੇ ਨਾਲ ਤੈਨੂੰ ਤੇਰਾ ਕੀ ਉਹ ਆ ਗਿਆ ਇਹਦੇ ਨਾਲ, ਤੇ ਵੀ ਤੂੰ ਟੋਭਾ ਕਾਹਤੋਂ ਬੰਦ ਕਰਾਉਣੀ ਹੈਗੀ? ਕਹਿੰਦੀ ਨਾ ਮੈਂ ਤਾਂ ਜਿਉਂਦੀ ਤਾਂ ਆਇਆਂਗੀ, ਤੇ ਤੂੰ ਵਚਨ ਲੈਤੇ ਨੇ, ਕਹਿੰਦੀ ਹੁਣ ਮੇਰੇ ਵਚਨ ਪੂਰੇ ਕਰ। ਤੇ ਭਾਈ ਉਹ ਕਹਿੰਦਾ ਚੱਲ ਠੀਕ ਆ। ਭਾਈ ਉਹਨੇ ਚੱਲ ਪਿੰਡ ਦਾ ਉਹ ਟੋਭਾ ਬੰਦ ਕਰਵਾ ਤਾ, ਜੈ ਕਰਾਤਾ। ਤੇ ਉੱਥੋਂ ਵਿਚਾਰੀਆਂ ਹੁਣ ਜਦੋਂ ਬੰਦ ਹੀ ਹੋ ਗਿਆ ਕਿੱਥੇ ਜਾਣ ਦੇਖ। ਤੇ ਮੁੜ ਕੇ ਭਾਈ ਫੇਰ ਨਾ ਉਹਨਾਂ ਨੂੰ ਰੋਟੀ ਦਿੱਤੀ ਤੇ ਫੇਰ ਉਹ ਭੁੱਖੀਆਂ ਮਰਨ ਲੱਗ ਗਈਆਂ। ਭਾਈ ਉਹ ਅੱਕ ਕੇ ਆਪਣੀ ਮਾਂ ਦੀ ਫੋਟੋ ਮੂਹਰੇ ਫੇਰ ਰੋਣ ਲੱਗ ਗਈਆਂ। ਮਾਂ ਮਾਂ ਦੱਸ, ਕਹਿੰਦੀ ਅਸੀਂ ਕੀ ਖਾਈਏ, ਉਹਨੇ ਤਾਂ ਟੋਭਾ ਵੀ ਬੰਦ ਕਰਾਤਾ, ਹੁਣ ਕੀ ਕਰੀਏ? ਕਹਿੰਦੀ ਅਸੀਂ ਉਹਨਾਂ ਨੂੰ ਆਏਂ ਨਹੀਂ ਸੀ ਪਤਾ ਵੀ ਉਹ ਕਾਣੀ ਕੁੜੀ ਨੇ ਦੱਸਿਆ ਜਾ ਕੇ।
ਹੂੰ।
ਤੇ ਵੀ ਟੋਭਾ ਵੀ ਬੰਦ ਕਰਾਤਾ, ਵੀ ਹੁਣ ਕੀ ਖਾਈਏ? ਕਹਿੰਦੀ ਪੁੱਤ ਆਪਣੇ ਪਿੰਡ ਦੇ ਬਾਹਰ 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 ਸੜਕ ਤੇ ਇੱਕ ਬੋਹੜ ਦਾ ਦਰਖਤ ਹੈਗਾ, ਕਹਿੰਦੀ ਉੱਥੇ ਵਗ ਜਿਆ ਕਰੋ, ਕਹਿੰਦੀ ਰੱਬ ਦਾ ਨਾਂ ਲੈ ਕੇ, ਕਹਿੰਦੀ ਜਦੋਂ ਤੁਸੀਂ ਤੋੜ ਕੇ ਖਾਵੋਗੇ ਪੱਤੇ, ਕਹਿੰਦੀ ਉਦੋਂ ਤਾਂ ਪਰੌਂਠੇ ਬਣ ਜਿਆ ਕਰਨਗੇ, ਜਦੋਂ ਕੋਈ ਹੋਰ ਖਾਇਆ ਕਰੂ ਕਹਿੰਦੀ ਉਦੋਂ ਪੱਤੇ ਹੋਣਗੇ, ਹੋਰ ਨੂੰ ਪੱਤੇ ਹੀ ਦਿਖਣਗੇ, ਕਹਿੰਦੀ ਤੁਸੀਂ ਤੋੜ ਕੇ ਖਾਵੋਗੇ ਜਦੋਂ ਉਦੋਂ ਪਰੌਂਠੇ ਹੋਣਗੇ, ਕਹਿੰਦੀ ਆਪਦਾ ਢਿੱਡ ਭਰਿਆ ਆਇਆ ਕਰਿਓ। ਕਹਿੰਦੀ ਠੀਕ ਆ ਭਾਈ। ਕਹਿੰਦੀ ਚੰਗਾ। ਤੇ ਉੱਥੇ ਜਾਣ ਲੱਗ ਗਈਆਂ ਤੇ ਜਦੋਂ ਉੱਥੇ ਜਾਣ ਲੱਗ ਗਈਆਂ ਤੇ ਉਹਨਾਂ ਨੇ ਕੀ ਕਰਿਆ, ਵਿਚਾਰੀਆਂ ਢਿੱਡ ਭਰਿਆ ਆਇਆ ਕਰਨ, ਆਥਣ ਤੜਕੇ ਜਾਇਆ ਕਰਨ, ਢਿੱਡ ਭਰਿਆ ਕਰਨ, ਬੋਚ ਕੇ ਰਾਣੀ ਨੂੰ ਪਤਾ ਨਾ ਲੱਗਣ ਦਿਆ ਕਰਨ ਵੀ ਇਹਨੂੰ ਪਤਾ ਨਾ ਲੱਗ ਜਾਵੇ, ਫੇਰ ਨਾ ਕਿਤੇ ਇਹ ਉਹ ਕਰ ਦੇਵੇ। ਤੇ ਮੁੜ ਕੇ ਭਾਈ ਜਾਂਦੀਆਂ ਰਹੀਆਂ ਤੇ ਉਹ ਕਾਣੀ ਕੁੜੀ ਫੇਰ ਨਾਲ, ਉਹ ਕਹਿੰਦੀ, ਰਾਣੀ ਕਹਿੰਦੀ ਇਹਨਾਂ ਦੀ ਵਿੜਕ ਲੈ, ਕਹਿੰਦੀ ਤੂੰ ਇਹ ਕਿੱਧਰ ਜਾਂਦੀਆਂ ਨੇਗੀਆਂ, ਕਿੱਥੇ ਜਾਂਦੀਆਂ ਨੇ, ਕਹਿੰਦੀ ਤੇ ਮੈਂ ਹੁਣ ਇਹਨਾਂ ਨੂੰ ਹੁਣ ਫੇਰ ਨਹੀਂ ਰੋਟੀ ਦਿੰਦੀ, ਕਹਿੰਦੀ ਇਹ ਢਿੱਡ ਕਿੱਥੋਂ ਭਰਦੀਆਂ ਨੇਗੀਆਂ। ਤੇ ਭਾਈ ਉਹ ਕਾਣੀ ਕੁੜੀ ਫੇਰ ਨਾਲ ਜਾਇਆ ਕਰੇ, ਦੇਖਿਆ ਕਰੇ, ਆ ਕੇ ਦੱਸਿਆ ਕਰੇ। ਕਹਿੰਦੀ ਆ ਕੇ ਦੱਸਤਾ, ਕਹਿੰਦੀ ਵੀ ਮਾਂ ਇਹ ਤਾਂ ਉੱਥੇ ਤੋੜ ਕੇ ਕਹਿੰਦੀ ਪੱਤੇ ਖਾਂਦੀਆਂ ਨੇ, ਪਰੌਂਠੇ ਬਣ ਜਾਂਦੇ ਨੇ ਇਹਨਾਂ ਦੇ ਹੱਥਾਂ 'ਚ ਤਾਂ, ਕਹਿੰਦੀ ਜਦੋਂ ਮੈਂ ਤੋੜ ਤੋੜ ਦੇਖਾਂ, ਕਹਿੰਦੀ ਉਦੋਂ ਕਹਿੰਦੀ ਪੱਤੇ ਹੀ, ਕਹਿੰਦੀ ਤੇ ਕਹਿੰਦੀ ਇਹ ਤਾਂ ਉੱਥੇ ਰੱਜ ਕੇ ਆਉਂਦੀਆਂ ਨੇਗੀਆਂ। ਤੇ ਭਾਈ ਉਹਨੇ ਰਾਜੇ ਨੂੰ ਫੇਰ ਪੈ ਗਈ ਹੱਥਾਂ ਨੂੰ ਸਿਰ ਪੱਟੀ ਲੈ ਕੇ, ਕਹਿੰਦੀ ਮੈਂ ਤਾਂ ਜਿਉਂਦੀ ਤਾਂ ਜੇ ਤੂੰ ਫਲਾਨਾ ਬੋਹੜ ਪਟਾਵੇਂ। ਕਹਿੰਦੀ ਉਹ ਕਹਿੰਦਾ ਵੀ ਦੱਸ ਤੇਰਾ ਬੋਹੜ ਨੇ ਪਹਿਲਾਂ ਤੂੰ ਟੋਭਾ ਬੰਦ ਕਰਾਤਾ, ਹੁਣ ਤੂੰ ਬੋਹੜ ਦੱਸ, ਇਹ ਗੱਲਾਂ 'ਚ ਕੀ ਫਾਇਦਾ ਗਾ, ਕਹਿੰਦਾ ਤੂੰ ਤੇ ਇਹ ਤਾਂ ਕੋਈ ਗੱਲ, ਕਹਿੰਦਾ ਤੈਨੂੰ ਟੋ ਬੋਹੜ ਵਾਲੀ ਤਾਂ ਕੋਈ ਗੱਲ ਹੀ ਨਹੀਂ ਗੀ, ਕਹਿੰਦਾ ਵੀ ਬੰਦਾ ਕਹਿੰਦੀ ਆ ਪੱਟ ਦੇ, ਦੱਸ ਤੈਨੂੰ ਤਾਂ ਕੋਈ ਤਕਲੀਫ ਨਹੀਂ ਉਹਦੀ। ਤੇ ਕਹਿੰਦੀ ਨਾ ਮੈਂ ਤਾਂ ਜਿਉਂਦੀ ਤਾਂ ਵੀ ਤੂੰ ਜੇ ਤੂੰ ਪਟਾਵੇਂ ਉਹਨੂੰ। ਭਾਈ ਚਲੋ ਕਹਿੰਦਾ ਪਟਾ ਦਿੰਨਾ ਗਾ, ਪਟਾ ਤਾ ਭਾਈ ਉਹ। ਤੇ ਜਦ ਭਾਈ ਉਹ ਭੁੱਖੀਆਂ ਮਰਨ ਲੱਗ ਗਈਆਂ, ਰੋਣ ਲੱਗ ਗਈਆਂ, ਤੇ ਕਹਿੰਦੀ ਮੈਂ ਤਾਂ ਉਹਨੇ ਉਹਨੇ ਆਖਿਆ ਰਾਣੀ ਨੇ ਵੀ ਇਹ ਤਾਂ ਹੋਰ ਹੀਲਾ ਕਰ ਲੈਣਗੀਆਂ ਕੋਈ ਨਾ ਕੋਈ, ਕਿ ਉਹਨਾਂ ਇਹਨਾਂ ਨੂੰ ਘਰੋਂ ਹੀ ਕਢਾ ਦਾਂ। ਕਹਿੰਦੀ ਮੈਂ ਤਾਂ ਜਿਉਂਦੀ ਤਾਂ ਜੇ ਇਹਨਾਂ ਨੂੰ ਛੱਡਿਆ ਮੈਂ ਕਿਧਰੇ, ਕਹਿੰਦੀ ਤੇ ਕਹਿੰਦਾ ਮੈਂ ਕਿੱਥੇ ਛੱਡ ਕੇ ਆਵਾਂ। ਭਾਈ ਉਹ ਰੋਣ ਲੱਗ ਗਈਆਂ, ਉਹਦੇ ਪਿਓ ਕੋਲੇ ਰੋਣ ਲੱਗ ਗਈਆਂ ਵੀ ਅਸੀਂ ਤਾਂ ਭੁੱਖੀਆਂ ਮਰਦੇ ਹਾਂ, ਅਸੀਂ ਕੀ ਕਰੀਏ, ਕਿੱਥੋਂ ਖਾਈਏ, ਸਾਨੂੰ ਦਿੰਦੀ ਨਹੀਂ ਕੁਛ। ਭਾਈ ਰਾਜਾ ਚ ਚੁੱਪ ਕਰ ਗਿਆ, ਕਹਿੰਦਾ ਵੀ ਹੁਣ ਇਹਨੂੰ ਮੈਂ ਕੀ ਕਹਾਂ, ਕਹਿੰਦਾ ਵੀ ਮੈਨੂੰ ਉਦੋਂ ਰਾਣੀ ਕਹਿ ਕੇ ਸੱਚਾ ਮਰੀ ਤੀ ਵੀ ਤੂੰ ਵਿਆਹ ਨਾ ਕਰਾਈ, ਵੀ ਉਹੀ ਗੱਲ ਹੋ ਗਈ, ਰਿਸ਼ਤੇਦਾਰਾਂ ਨੇ ਲੋਕਾਂ ਨੇ ਕਹਿ ਕੇ ਵਿਆਹ ਕਰਾਤਾ, ਕਹਿੰਦਾ ਵੀ ਕੁੜੀਆਂ ਚੱਲ ਪਲ ਜਾਣਗੀਆਂ, ਕਹਿੰਦਾ ਵੀ ਮਾਵਾਂ ਨਾਲ ਹੀ ਧੀਆਂ ਹੁੰਦੀਆਂ ਨੇਗੀਆਂ, ਪਰ ਮਤੇਰਾਂ ਕਾਹਨੂੰ ਮਾਵਾਂ ਬਣਦੀਆਂ ਨੇਗੀਆਂ, ਕਹਿੰਦਾ ਤੇ ਚੱਲ ਕਹਿੰਦਾ ਵੀ ਧੀਓ ਤੁਹਾਨੂੰ ਚੱਲ ਤੁਹਾਡੇ ਨਾਨਕੀ ਛੱਡ ਕੇ ਆਵਾਂ, ਕਹਿੰਦਾ ਇੱਕ ਦਿਨ ਕਹਿੰਦਾ। ਤੇ ਭਾਈ ਕਹਿੰਦੀ ਚੰਗਾ ਬਾਪੂ, ਚਾਅ ਚੜ੍ਹ ਗਿਆ ਉਹਨਾਂ ਨੂੰ, ਕਹਿੰਦੀ ਇੱਥੇ ਰੋਟੀ ਨਹੀਂ ਮਿਲਦੀ, ਉੱਥੇ ਰੱਜ ਕੇ ਰੋਟੀ ਤਾਂ ਖਾਵਾਂਗੀਆਂ, ਕਹਿੰਦੀ ਚੱਲ ਉਹ ਕਹਿੰਦੀ ਨਾਨਕੀ ਚੱਲਾਂਗੀਆਂ। ਤੇ ਭਾਈ ਤਿਆਰ ਹੋ ਗਈਆਂ ਤੇ ਬਾ ਤੁਰ ਪਈਆਂ। ਅੱਗੇ ਤੁਰ ਕੇ ਜਾਂਦੇ ਲੋਕ ਭਾਈ, ਤੁਰੇ ਜਾਂਦੇ ਨੇਗੇ ਦੋਨੇ ਕੁੜੀਆਂ ਤੇ ਪਿਓ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ ਭਾਈ ਟਿੱਬਿਆਂ ਵਿੱਚ ਦੀ। ਅੱਗੇ ਟਿੱਬਿਆਂ ਤੇ ਮਲੇ ਹੁੰਦੇ ਤੇ ਮਲਿਆਂ ਨੂੰ ਬੇਰ ਲੱਗਦੇ ਬਲਾਈ, ਤੇ ਭਾਈ ਉਹ ਤਾਂ ਮਲੇ ਆ ਗਏ ਜਦੋਂ ਟਿੱਬਿਆਂ ਤੇ ਬੇਰ ਲੱਗੇ ਪਏ ਨੇ, ਐਂ ਲਾਲ ਲਾਲ ਬੇਰ ਪਏ- ਬੇਰ। ਤੇ ਭਾਈ ਤੇ ਉਹ ਦੇਖ ਕੇ ਕਹਿੰਦੀਆਂ ਤੇ ਕਿ ਆਪਦੇ ਪਿਓ ਨੂੰ ਕਹਿੰਦੀਆਂ, ਪਿਤਾ ਜੀ ਜੇ ਤੂੰ ਇੱਥੇ ਬਹਿ ਜਾ ਬਿੰਦ, ਕਹਿੰਦੀ ਅਸੀਂ ਕਹਿੰਦੀ ਆ ਬੇਰ ਤੋੜ ਲਈਏ, ਕਹਿੰਦੀ ਆਹ ਬੇਰੀ ਤੋਂ ਬੇਰ ਤੋੜ ਲਈਏ, ਖੜ ਜਾ ਤੂੰ ਕਹਿੰਦੀ। ਕਹਿੰਦਾ ਤੋੜ ਲਓ ਭਾਈ। ਕਹਿੰਦੀ ਮਾਮੇ ਵਾਸਤੇ ਲੈ ਜਾਂਗੇ ਨਾ, ਮਾਮੀ ਵਾਸਤੇ ਲੈ ਜਾਂਗੇ, ਨਾਨਕਿਆਂ ਵਾਸਤੇ ਉੱਥੇ ਬੇਰ ਲੈ ਜਾਂਗੇ ਤੋੜ ਕੇ, ਕਹਿੰਦੀ ਵਾਹਵਾ ਤੋੜ ਲੈਂਦੇ ਆਂਗੇ। ਤੇ ਭਾਈ ਤੋੜਨ ਲੱਗ ਗਈਆਂ ਤੇ ਉਹਦਾ ਪਿਓ ਕਹਿੰਦਾ ਚੰਗਾ ਐਂ ਕਰੋ, ਕਹਿੰਦਾ ਮੈਂ ਇੱਥੇ ਪਿਆ, ਕਹਿੰਦਾ ਇੱਥੇ ਬਈ ਕਹਿੰਦਾ ਦਰਖਤ ਥੱਲੇ, ਤੁਸੀਂ ਕਹਿੰਦਾ ਜਾ ਕੇ ਕਹਿੰਦਾ ਵੀ ਬੇਰ ਤੋੜ ਲਓ, ਜਦੋਂ ਤੋੜ ਕੇ ਬੇਰ ਕਹਿੰਦਾ ਤੁਸੀਂ ਜਿੰਨੇ ਕੁ ਤੋੜਨੇ ਤੋੜ ਕੇ ਮੇਰੇ ਕੋਲੇ ਆ ਜਾਇਓ, ਕਹਿੰਦਾ ਫਿਰ ਆਪਾਂ ਤੁਰ ਚੱਲਾਂਗੇ। ਕਹਿੰਦੀ ਠੀਕ ਆ। ਤੇ ਭਾਈ ਉਹ ਤਾਂ ਜਿਉਂ ਤੋੜੀ ਗਈਆਂ ਤੋੜੀ ਗਈਆਂ, ਤੋੜਦੀਆਂ ਤੋੜਦੀਆਂ ਮਲੇ ਗਾਹਾਂ ਗਾਹਾਂ ਲੰਘੀ ਗਈਆਂ, ਮਲੇ ਵਾਲੇ ਹੁੰਦੇ ਨੇਗੇ ਉਹਨਾਂ ਤੇ ਟਿੱਬਿਆਂ ਤੇ, ਤੋੜਦੀਆਂ ਤੋੜਦੀਆਂ ਭਾਈ ਗਾਹਾਂ ਲੰਘੀ ਗਈਆਂ। ਤੋੜ ਕੇ ਤੇ ਜਦੋਂ ਸੂਰਜ ਦੀ ਟਿੱਕੀ ਜਿਹੀ ਛਿਪਣ ਵਾਲੀ ਹੋ ਗਈ, ਦਿਨ ਤਾਂ ਗਿਆ, ਕਹਿੰਦੀ ਕੁੜੇ ਆਪਾਂ ਤਾਂ ਇੰਨੇ ਬੇਰ ਤੋੜ ਲਏ। ਤੋੜਦੀਆਂ ਆਈਆਂ ਉੱਥੇ ਤੇ ਦੇਖਿਆ ਤੇ ਭਾਈ ਕੋਲੇ ਆਈਆਂ ਤੇ ਆਖੇ ਬਾਪੂ ਤਾਂ ਪਿਆ, ਦੂਰੋਂ ਦੇਖ ਲਿਆ ਕਰਨ, ਹੋ ਪਿਆ ਬਾਪੂ ਤਾਂ, ਤੇ ਦੇਖ ਕੇ ਫਿਰ ਤੋੜਨ ਲੱਗ ਜਿਆ ਕਰਨ। ਤੇ ਜਦੋਂ ਤੋੜ ਤੂੜ ਕੇ ਤੇ ਭਾਈ ਕਹਿੰਦੀ ਲੈ ਹੁਣ ਤਾਂ ਬਾਹਲੇ ਤੋੜ ਲਏ, ਚੱਲ ਕਹਿੰਦੀ ਆਪਾਂ ਬਾਪੂ ਨੂੰ ਕਹੀਏ ਆ ਚੱਲੀਏ। ਤੇ ਜਦੋਂ ਭਾਈ ਕੋਲੇ ਆਈਆਂ, ਬੋਲ ਮਾਰਿਆ ਤੇ ਉੱਥੇ ਬਾਪੂ ਹੋਵੇ ਤਾਂ ਬੋਲੇ, ਛੱਡ ਕੇ ਉਹ ਤਾਂ ਮਲੇ ਦੇ ਉੱਤੇ ਕੱਪ ਪਰਨਾ ਪਾ ਗਿਆ, ਛੋਟੇ ਜਿਹੇ ਮਲੇ ਦੇ ਉੱਤੇ ਪਰਨਾ ਪਾ ਗਿਆ, ਐਂ ਲੱਗੇ ਵੀ ਹੈਗਾ ਗਾ। ਤੇ ਜਦੋਂ ਪਰਨਾ ਪਾ ਗਿਆ ਤੇ ਭਾਈ ਉਹ ਤਾਂ ਚੀਕਾਂ ਮਾਰਨ, ਰੋਣ ਵੀ ਹੁਣ ਕੀ ਕਰੀਏ, ਹੁਣ ਆਪਾਂ ਕਿੱਥੇ ਜਾਈਏ, ਵੀ ਆਥਣ ਦਾ ਟਾਈਮ ਹੋ ਗਿਆ, ਕਿੱਧਰ ਜਾਈਏ, ਕਿਤੇ ਨਹੀਂ ਕੁਛ ਦੀਂਦਾ, ਕੀ ਕੀ ਕਰੀਏ ਹੁਣ, ਘਰੋਂ ਘਰੋਂ ਬਾਹਰ ਨਿਕਲੀਆਂ ਤੇ ਵਿਚਾਰੀਆਂ। ਤੇ ਭਾਈ ਜਦੋਂ ਰੋਣ ਲੱਗ ਗਿਆ ਤੇ ਕਹਿੰਦੀ ਚੱਲ ਹੁਣ ਦੇਖੀ ਜਾਊਗੀ, ਆਪਾਂ ਇੱਧਰ ਨੂੰ ਤੁਰੀਆਂ ਜਾਂਦੀਆਂ ਹੈਗੀਆਂ। ਗਾਹਾਂ ਗਾਹਾਂ ਤੁਰੀ ਗਈਆਂ ਤੁਰੀ ਗਈਆਂ, ਭਾਈ ਮੂੰਹ ਹਨੇਰਾ ਜਿਹਾ ਹੋ ਗਿਆ ਤੇ ਕਿਸੇ ਮਾੜੀ ਜਿਹੀ ਉਹਨਾਂ ਨੂੰ ਕੋਈ ਦੀਵਾ ਮੱਚਦਾ ਕਿਤੇ ਚਾਨਣ ਦਿਖਾਈ ਦਿੱਤਾ। ਜਦੋਂ ਚਾਨਣ ਦਿਖਾਈ ਦਿੱਤਾ ਉੱਧਰ ਨੂੰ ਤੁਰ ਗਈਆਂ। ਜਦੋਂ ਤੁਰ ਗਈਆਂ ਤੇ ਦੇਖਿਆ ਗਾਹਾਂ ਜਾ ਕੇ ਕਿਸੇ ਭਾਈ ਸਾਧ ਸੰਤ ਦੀ ਕੁਟੀਆ ਤੀਗੀ, ਡੇਰਾ ਤੀ ਕੋਈ, ਉੱਥੇ ਦੀਵੇ ਲੱਗੇ ਹੋਏ ਤੇ ਉਹ ਚਾਨਣ ਪੈਂਦਾ ਤੀਗਾ, ਉੱਥੇ ਵਗ ਗਈਆਂ ਦੇਖ ਕੇ। ਤੇ ਜਦੋਂ ਗਈਆਂ ਤੇ ਕਹਿੰਦੀ ਵੀ ਬਾਬਾ, ਕਹਿੰਦੀ ਵੀ ਅਸੀਂ ਤਾਂ ਰਾਤ ਕੱਟਣੀ ਐ ਕਰਕੇ ਸਾਡਾ ਮੇਰਾ ਪਿਓ ਵੀ ਸਾਨੂੰ ਛੱਡ ਕੇ ਐ ਵਗ ਗਿਆ। ਤੇ ਭਾਈ ਕਹਿੰਦਾ ਭਾਈ ਬੇਟਾ ਕੱਟ ਲਓ, ਚੱਲ ਭਾਈ ਉੱਥੇ ਰਹਿਣ ਲੱਗ, ਸਾਡਾ ਕੋਈ ਨਹੀਂ। ਕਹਿੰਦੀ ਦੱਸਣ ਲੱਗ ਗਈਆਂ ਵੀ ਐਂ ਕਰਕੇ ਅਸੀਂ ਤਾਂ ਭੁੱਲ ਗਈਆਂ, ਬੇਰ ਤੋੜਦੀਆਂ ਤੋੜਦੀਆਂ ਗਾਹਾਂ ਲੰਘ ਆਈਆਂ, ਵੀ ਮੇਰਾ ਪਿਓ ਪਤਾ ਨਹੀਂ ਕਿੱਧਰ ਵਗ ਗਿਆ, ਪਤਾ ਨਹੀਂ ਤਾਂ ਛੱਡ ਕੇ ਵਗ ਗਿਆ, ਪਤਾ ਨਹੀਂ ਕੋਈ ਕੀ ਪਤਾ ਕਿਸੇ ਉਹਨੇ ਖਾ ਲਿਆ ਹਨਾ, ਜਾਂ ਜਾਨਵਰ ਨੇ, ਵੀ ਕਿੱਧਰ ਗਿਆ ਗਾ ਦੇਖ, ਤੇ ਵੀ ਪਤਾ ਨਹੀਂ ਗਾ ਸਾਨੂੰ ਤਾਂ। ਭਾਈ ਮੁੜ ਕੇ ਚੱਲ ਉਹ ਕਹਿੰਦਾ ਵੀ ਰਹਿ ਜਾਓ, ਉੱਥੇ ਰਹਿਣ ਲੱਗ ਗਈਆਂ। ਜਦੋਂ ਰਹਿਣ ਲੱਗ ਗਈਆਂ ਤੇ ਭਾਈ ਉੱਥੇ ਚੱਲ ਕੰਮ ਧੰਦਾ ਕਰਿਆ ਕਰਨ, ਆਪਦਾ ਰੋਟੀ ਟੁੱਕ ਖਾ ਲਿਆ ਕਰਨ। ਤੇ ਚਲ ਉੱਥੇ ਉਹ ਬਾਬਾ ਵੀ ਰਹਿੰਦਾ ਰਿਹਾ ਵਿਚਾਰਾ। ਤੇ ਕਹਿੰਦਾ ਇੱਕ ਦਿਨ ਵੱਡੀ ਕੁੜੀ ਬੋਲਦੀ ਆ, ਕਹਿੰਦੀ ਐਂ ਕਰੇ ਕਿ ਤਾਂ ਕਹਿੰਦੀ ਕੁਛ ਬਣਦਾ ਨਹੀਂ ਹੈਗਾ, ਕਹਿੰਦੀ ਵੀ ਮੈਂ ਕਹਿੰਦੀ ਆਹ ਪਿੰਡ ਹੋਊਗਾ ਲਵੇ ਨਗਰ 'ਚ, ਕਹਿੰਦੀ ਜਾ ਆਉਂਦੀ ਆ, ਕੋਈ ਕੰਮ ਧੰਦਾ ਦੇਖ ਆਉਂਦੀ ਆ ਜਾ ਕੇ, ਵੀ ਜੇ ਕੋਈ ਕੰਮ ਧੰਦਾ ਮਿਲ ਗਿਆ ਮੈਨੂੰ ਵੀ ਫਿਰ ਚੱਲ ਚਾਰ ਪੈਸੇ ਆਉਣ ਲੱਗ ਜਾਣਗੇ, ਵੀ ਆਪਣੀ ਰੋਟੀ ਵਧੀਆ ਪੱਕਦੀ ਹੋ ਜੂਗੀ ਦੇਖ, ਤੇ ਖਰਚਾ ਤੁਰਨ ਲੱਗ ਜੂਗਾ ਆਪਣਾ, ਚੱਲ ਰੋਟੀ ਪਾਣੀ ਲਿਆਇਆ ਕਰੂ ਸੇਕੜ ਕੰਮ ਕਰਕੇ, ਕਹਿੰਦੀ ਚੱਲ ਤੂੰ ਖਾ ਲਿਆ ਕਰੇਂਗੀ ਨਾਲੇ ਕਹਿੰਦੀ।
ਹੂੰ
ਤੇ ਚੱਲ ਭਾਈ ਉਹਨੇ ਕੀ ਕਰਿਆ, ਮੁੱਠੀ ਸਰ੍ਹੋਂ ਦੀ ਲੈ ਲਈ ਉੱਥੇ ਬਾਬੇ ਤੋਂ, ਮੁੱਠੀ ਸਰ੍ਹੋਂ ਦੀ ਲੈ ਕੇ ਤੇ ਤੁਰ ਪਈ। ਤੁਰ ਤੁਰ ਪਈ ਤੇ ਭਾਈ ਕੱਚੀ ਰਾਹ ਹੁੰਦਾ ਤੇ ਅੱਗੇ ਤਾਂ ਪਈਆਂ ਐ ਕੇਰਦੀ ਗਈ, ਸਾਰੇ ਰਾਹ ਕੇਰਦੀ ਗਈ, ਥੋੜ੍ਹੀ ਥੋੜ੍ਹੀ ਸਰ੍ਹੋਂ ਕੇਰਦੀ ਗਈ। ਜਦੋਂ ਜਦੋਂ ਇੱਕ ਸਾਈਡ ਤੇ ਕੇਰਦੀ ਹੋ ਗਈ ਬਸ ਪਹੀ ਦੇ, ਤੇ ਜਿੱਥੇ ਭਾਈ ਪਿੰਡ ਆ ਗਿਆ ਉੱਥੇ ਸਰ੍ਹੋਂ ਵੀ ਮੁੱਕ ਗਈ, ਆ ਕੇ ਪਿੰਡ ਆ ਗਿਆ ਮੂਹਰੇ। ਤੇ ਜਦੋਂ ਪਿੰਡ ਆ ਗਿਆ ਤੇ ਭਾਈ ਉਹ ਸ਼ਹਿਰ 'ਚ ਜਾ ਕੇ ਭਾਈ ਚਲ ਉਹਨੇ ਹੋਕਾ ਦੇਣ ਲੱਗ ਗਈ ਕਿ ਕੋਈ ਨੌਕਰਨੀ ਰੱਖ ਲਓ, ਕੋਈ ਨੌਕਰਨੀ ਰੱਖ ਲਓ, ਕੋਈ ਭਾਈ ਐਂ ਕਰ ਕਰ ਕਹਿਣ ਲੱਗ ਗਈ ਹਰੇਕ ਦੇ ਜਾ ਕੇ, ਮੈਨੂੰ ਕੋਈ ਕੰਮ ਵਾਲੀ ਰੱਖ ਲਓ। ਤੇ ਭਾਈ ਇੱਕ ਰਾਜਾ ਤੀ, ਉਹਦੇ ਦੋ ਮੁੰਡੇ ਤੇ, ਰਾਜਾ ਰਾਣੀ ਤਾਂ ਉਹ ਮਰੇ ਹੋਏ ਤੇਗੇ, ਉਹ ਮੁੰਡੇ ਤੇ ਦੋਨੇ ਇਕੱਲੇ। ਤੇ ਭਾਈ ਉਹ ਛੋਟਾ ਮੁੰਡਾ ਦੇਖ ਕੇ ਉਹਨੂੰ ਕਹਿੰਦਾ ਆ ਕੇ ਆਪਦੇ ਵੱਡੇ ਭਰਾ ਨੂੰ ਕਹਿੰਦਾ ਵੀ ਕੋਈ ਕੁੜੀ ਫਿਰਦੀ ਹੈਗੀ, ਤੇ ਉਹ ਕਹਿੰਦੇ ਵੀ ਮੈਨੂੰ ਕੋਈ ਨੌਕਰਨੀ ਰੱਖ ਲਓ, ਕੋਈ ਨੌਕਰਨੀ ਰੱਖ ਲਓ, ਤੇ ਵੀ ਆਪਾਂ ਆਪ ਹੱਥ ਫੂਕਦੇ ਹਾਂ, ਰੋਟੀਆਂ ਪਕਾਉਂਦੇ ਆਗੇ, ਜੇ ਆਪਾਂ ਰੱਖ ਲਈਏ ਦੇਖ
ਹੂੰ
ਵੀ ਆਪਾਂ ਤਾਂ ਚੱਲ ਉਹ ਜਿਹੇ ਉਹਨੂੰ ਰੁਪਈਏ ਦੇ ਦਿਆ ਕਰਾਂਗੇ ਨਾ, ਉਹ ਆਪਾਂ ਰੱਖ ਲੈਂਦੇ ਹੈਗੇ, ਆਪਣਾ ਕੰਮ ਧੰਦਾ ਕਰ ਜਿਆ ਕਰੂ, ਰੋਟੀ ਟੁੱਕ ਪਕਾ ਕੇ ਜਾਇਆ ਕਰੂਗੀ। ਤੇ ਉਹ ਕਹਿੰਦਾ ਚੱਲ ਤੂੰ ਸੱਦ ਲਿਆ। ਜਦੋਂ ਭਾਈ ਉਹ ਸੱਦਣ ਗਿਆ, ਬੋਲ ਮਾਰਤਾ ਉਹਨੂੰ ਤੇ ਆ ਗਈ। ਤੇ ਦੇਖ ਕੇ ਭਾਈ ਉਹਨੂੰ ਤਾਂ ਭੁੱਖ ਲੈ ਗਈ, ਦੇਖ ਕੇ ਕਿ ਰਾਜੇ ਦੀ ਧੀ ਤੀ, ਹੁਣ ਸੋਹਣੀ ਸੁਨੱਖੀ ਦੀ ਵਧੀਆ, ਤੇ ਉਹ ਵੀ ਗਾਹਾਂ ਰਾਜੇ ਦੇ ਪੁੱਤ ਤੇ ਉਹ ਰਾਜੇ ਦੀ ਧੀ ਤੀਗੀ। ਤੇ ਭਾਈ ਦੇਖ ਕੇ ਉਹ ਕਹਿੰਦੇ ਵੀ ਉਹਨੇ ਰਾਏ ਕਰੀ, ਉਹ ਕਹਿੰਦੀ ਵੀ ਮੈਂ ਤਾਂ ਭਾਈ ਕੰਮ ਤੇ ਮੈਨੂੰ ਰੱਖ ਲਓ ਹਨਾ, ਵੀ ਚੱਲ ਮੈਂ ਕੰਮ ਕਰ ਜਿਆ ਕਰੂੰਗੀ ਤੁਹਾਡਾ ਆ ਕੇ। ਤੇ ਉਹ ਉਹਨਾਂ ਨੇ ਭਾਈ ਅੰਦਰ ਵੜ ਕੇ ਕਹਿੰਦੇ ਖੜ ਜਾ ਕੰਮ ਵਾਲੇ ਤੇ ਫੇਰ ਆ, ਕਹਿੰਦੇ ਸਲਾਹ ਕਰ ਲਈ ਦੋਨੇ ਭਾਈ। ਭਾਈ ਉਹਦੇ ਨਾਲ ਸਲਾਹ ਕਰੀ ਤੇ ਵੀ ਜੇ ਆਪਾਂ ਇਹਨੂੰ ਵਿਆਹ ਲਈਏ, ਸੋਹਣੀ ਸੁਨੱਖੀ ਬਥੇਰੀ ਆ ਗਈ, ਵਧੀਆ ਆ ਗਈ, ਵੀ ਆਪਣੀ ਰੋਟੀ ਪੱਕਦੀ ਹੋ ਜੂ, ਆਪਾਂ ਪੁੱਛ ਲੈਂਦੇ ਹਾਂ ਗੱਲਬਾਤ, ਇਹਨੂੰ ਪੁੱਛ ਲੈਂਦੇ ਹਾਂ ਸਾਰੇ ਵੀ ਕਿੱਥੋਂ ਆਈਆਂ ਤੂੰ, ਕਿੱਥੋਂ ਤੇ ਕਿਹੜਾ ਤੇਰਾ ਪਿੰਡ ਆ। ਭਾਈ ਉਹਨੂੰ ਪੁੱਛਣ ਲੱਗ ਗਏ ਤੇ ਵੀ ਕਿਹੜਾ ਤੇਰਾ ਪਿੰਡ ਆਗਾ, ਤੂੰ ਕਿੱਥੋਂ ਆਈ ਆਂਗੀ। ਭਾਈ ਉਹਨੇ ਵਿਚਾਰੀ ਉਹ ਤੀਗੀ ਐ ਇੰਨੇ ਉਹਦੇ ਵਾਲੀ ਹੈ ਨਹੀਂ ਤੀ, ਉਹਨੇ ਸਾਰੀਆਂ ਗੱਲਾਂ ਦੱਸਤੀਆਂ ਐਂ ਕਰਕੇ, ਕਹਿੰਦੀ ਵੀ ਮੇਰੀ ਮਾਂ ਸਾਨੂੰ ਐਂ ਉਹ ਕਰਦੀ ਹੁੰਦੀ ਸੀ ਤਾਂ ਕਰਕੇ ਵੀ ਮੈਂ ਫਿਰਦੀ ਆਂਗੀ ਦੇਖ ਤੇ ਕੰਮ ਭਾਲਦੀ, ਤੇ ਵੀ ਮਾਂ ਸਾਨੂੰ ਤੰਗ ਕਰਦੀ ਤੀ, ਰੋਟੀ ਨਹੀਂ ਤੀ ਦਿੰਦੀ ਹੈਗੀ। ਭਾਈ ਉਹ ਕਹਿੰਦਾ ਵੀ ਚੰਗਾ, ਕਹਿੰਦਾ ਵੀ ਜੇ ਅਸੀਂ ਵੀ ਤੂੰ ਮੇਰੇ ਭਰਾ ਭਰਾ ਨਾਲ ਵਿਆਹ ਕਰਾ ਲਵੇਂ। ਕਹਿੰਦੀ ਉਹਨੇ ਆਖਿਆ ਵੀ ਵਧੀਆ ਚੱਲ ਹਨਾ ਘਰ ਬਾਰ ਵਧੀਆ, ਉਹਨਾਂ ਨੇ ਆਖਿਆ ਵੀ ਸਾਡੇ ਰੋਟੀ ਪਕਾਉਣ ਵਾਲੀ ਹੈ ਨਹੀਂ, ਉਹਨਾਂ ਨੇ ਵੀ ਸਾਰੀ ਗੱਲ ਦੱਸੀ। ਉਹ ਕਹਿੰਦੇ ਹਾਂ ਚੱਲ ਵੀ ਕਰਾ ਲੈਂਦੇ ਆਂਗੇ ਭਾਈ। ਚਲੋ ਉਹਨਾਂ ਨੇ ਭਾਈ ਉਹਦਾ ਵਿਆਹ ਕਰਤਾ, ਉੱਥੇ ਵਿਆਹ ਕਰਾ ਲਿਆ ਉਹਨੇ। ਉਹ ਤਾਂ ਆਪਦੀ ਭੈਣ ਨੂੰ ਭੁੱਲ ਗਈ ਉੱਥੇ, ਆਪਦੀ ਕਿੱਥੇ ਦਾ ਕੰਮ ਲੱਭਣ ਆਈ ਸੀਗੀ ਕਿੱਥੇ ਉਹ। ਜਦੋਂ ਉੱਥੇ ਉਹਨੂੰ ਇੰਨੀ ਖੁਸ਼ੀ ਮਿਲ ਗਈ ਵੀ ਮੇਰਾ ਤਾਂ ਵਿਆਹ ਹੋ ਗਿਆ, ਵਧੀਆ ਰਾਜਿਆਂ ਦੇ ਘਰੇ ਹੋ ਗਿਆ, ਤੇ ਵੀ ਮੈਂ ਤਾਂ ਮੌਜ ਮਾਰੂੰਗੀ, ਤੇ ਉਹ ਤਾਂ ਭੁੱਲ ਭੱਲ ਗਈ ਆਪਦੀ ਭੈਣ ਨੂੰ।
ਹੂੰ
ਭਾਈ ਉਹ ਤਾਂ ਹੁਣ ਨਾ ਹੁਣ ਮੂਹਰੇ ਉਹਦੇ ਮੁੰਡੇ ਦੇ ਮਾਂ ਤੀ ਨਾ ਪਿਓ ਤੀਗਾ, ਦੋਨੇ ਭਾਈ ਤੇਗੇ, ਤੇ ਮੌਜ ਨਾਲ ਭਾਈ ਚੱਲ ਆਪਦਾ ਰਹਿਣ ਲੱਗ ਗਈ, ਵਿਆਹ ਕਰਤਾ। ਚੱਲ ਭਾਈ ਆਪਦੀ ਹੱਥ ਮੁਖਤਿਆਰੀ ਹੋ ਗਈ ਸਾਰਾ ਕੁਛ, ਤੇ ਉਹ ਤਾਂ ਭੁੱਲ ਭੱਲ ਗਈ ਆਪਦੀ ਭੈਣ ਨੂੰ ਤਾਂ। ਜਦੋਂ ਭੁੱਲ ਗਈ ਤੇ ਉਧਰੋਂ ਉਹਦੀ ਭੈਣ ਉਹ ਉਹਨੂੰ ਰੋਜ਼ ਉਡੀਕੇ, ਰੋਜ਼ ਰਾਤ ਨੂੰ ਭਾਈ ਰੋਇਆ ਕਰੇ, ਰੋਜ਼ ਰਾਤ ਨੂੰ ਰੋਇਆ ਕਰੇ, ਹੇ ਪੱਟ ਗੁੱਡੀ ਉਹ ਦੋਨੇ ਭੈਣਾਂ ਸੱਤੋ ਪੱਤੋ, ਇੱਕ ਵਿਆਹੀ ਚੋਰਾਂ ਦੇ, ਇੱਕ ਵਿਆਹੀ ਮੋਰਾਂ ਦੇ, ਐਂ ਕਹਿ ਕੇ ਭਾਈ ਰੋਈ ਜਾਇਆ ਕਰੇ। ਜਦੋਂ ਰੋਈ ਜਾਇਆ ਕਰੇ ਭਾਈ ਉਹ ਜਿਹੜਾ ਸੰਤ ਤੀਗਾ ਉਹ ਰੋਜ਼ ਸੁਣਿਆ ਕਰੇ ਉਹਨੂੰ ਰੋਂਦੀ ਨੂੰ, ਰੋਜ਼ ਉੱਚੀ ਉੱਚੀ ਉਹ ਜਦੋਂ ਐਂ ਬੋਲਿਆ ਕਰੇ ਤੇ ਭਾਈ ਉਹ ਵਿਚਾਰੇ ਪਾਠ ਪੂਜਾ ਕਰਦਾ ਹੁੰਦਾ ਤੀ, ਉਹ ਵੀ ਉਹਦਾ ਉਹ ਹੋ ਜਾਇਆ ਕਰੇ ਰਾਤ ਨੂੰ। ਉਹ ਕਹਿੰਦਾ ਵੀ ਜੇ ਤੇਰਾ ਨਹੀਂ ਜੀ ਲੱਗਦਾ ਤੂੰ ਵਗ ਜਾ ਤੇ ਵੀ ਤੂੰ ਰੋਇਆ ਨਾ ਕਰ ਭਾਈ। ਉਹ ਕਹਿੰਦੀ ਚੰਗਾ। ਤੜਕੇ ਨੂੰ ਭਾਈ ਚੱਲ ਉਹਦੀ ਭੈਣ ਨੇ ਉਹਨੂੰ ਆਖਿਆ ਤੀਗਾ, ਕਹਿੰਦੀ ਵੀ ਜੇ ਤਾਂ ਮੈਂ ਆ ਗਈ ਤਾਂ ਤਾਂ ਮੁੜ ਕੇ ਕਹਿੰਦੀ ਤਾਂ ਤਾਂ ਠੀਕ ਆ, ਕਈ ਵਾਰੀ ਕਹਿੰਦੀ ਜੇ ਮੈਂ ਨਾ ਵੀ ਆਈ, ਕਹਿੰਦੀ ਮੈਂ ਸਰ੍ਹੋਂ ਸਿੱਟ ਕੇ ਜਾਊਂਗੀ, ਕਹਿੰਦੀ ਤੇ ਕਹਿੰਦੀ ਸਰ੍ਹੋਂ ਸਿੱਟ ਕੇ ਜਾਊਂ, ਸਰ੍ਹੋਂ ਹਰੀ ਵੀ ਹੋਈ ਹੋਊਗੀ, ਜਿੱਥੋਂ ਸਰ੍ਹੋਂ ਮੁੱਕ ਜੂ ਕਹਿੰਦੀ ਮੈਂ ਉਸੇ ਪਿੰਡ 'ਚ ਹੋਊਂਗੀ। ਤੇ ਭਾਈ ਉਹ ਕਹਿੰਦਾ ਠੀਕ ਆ, ਕਹਿੰਦੀ ਠੀਕ ਆ। ਚੱਲ ਭਾਈ ਉਹ ਬਾਬਾ ਕਹਿੰਦਾ ਵੀ ਜੇ ਭਾਈ ਜਾਣਾ ਪੁੱਤ ਵਗ ਜਾ, ਤੇਰੀ ਮਰਜ਼ੀ ਆ ਗਈ, ਨਹੀਂ ਜੀ ਲੱਗਦਾ। ਕਹਿੰਦੀ ਹਾਂ ਬਾਬਾ ਮੈਂ ਵੀ ਜਾਊਂਗੀ। ਚੱਲ ਭਾਈ ਉਹ ਵੀ ਦੂਜੇ ਦਿਨ ਨੂੰ ਤੁਰ ਗਈ। ਸਰ੍ਹੋਂ ਦੇਖਦੀ ਜਾਂਦੀ, ਐਡੀ ਐਡੀ ਸਰ੍ਹੋਂ ਹੋਈ ਪਈ ਆ, ਹਰੀ ਹੋਈ ਪਈ ਆ ਸਰ੍ਹੋਂ। ਤੇ ਭਾਈ ਸਰ੍ਹੋਂ ਸਰ੍ਹੋਂ ਨੂੰ ਦੇਖਦੀ ਦੇਖਦੀ ਜਾਈ ਗਈ ਆ। ਤੇ ਜਦੋਂ ਸਰ੍ਹੋਂ ਭਾਈ ਉਹ ਜਿਹੜੇ ਪਿੰਡ 'ਚ ਜਾ ਕੇ ਸਰ੍ਹੋਂ ਮੁੱਕ ਗਈ, ਪਿੰਡ ਆ ਗਿਆ ਮੂਹਰੇ, ਉਹ ਪਿੰਡ 'ਚ ਭਾਈ ਵੜ ਗਈ। ਤੇ ਉਵੇਂ ਭਾਈ ਉਹ ਲੱਗ ਗਈ ਕਹਿਣ, ਕੋਈ ਨੌਕਰਨੀ ਰੱਖ ਲਓ, ਕੋਈ ਨੌਕਰਨੀ ਰੱਖ ਲਓ। ਘਰ ਘਰ ਫਿਰੀ ਜਾਂਦੀ ਹੈਗੀ, ਗਲੀ ਗਲੀ ਜਾ ਕੇ ਹਰੇਕ ਨੂੰ ਕਹਿ ਦਿੰਦੀ ਆ, ਕੋਈ ਨੌਕਰਨੀ ਰੱਖ ਲਓ ਭਾਈ, ਕੋਈ ਨੌਕਰਨੀ ਰੱਖ ਲਓ। ਤੇ ਭਾਈ ਜਦੋਂ ਉਹਨਾਂ ਦੇ ਬਾਰ 'ਚ ਗਈ ਜਾ ਕੇ ਵੀ ਕਹਿੰਦੀ ਕੋਈ ਨੌਕਰਨੀ ਰੱਖ ਲਓ, ਭਾਈ ਉਹ ਉਹਨੇ ਰਾ- ਆਪਦੇ ਘਰ ਵਾਲੇ ਨੂੰ ਬੋਲ ਮਾਰਿਆ, ਕਹਿੰਦੀ ਵੀ ਜੇ ਆਪਾਂ ਨੌਕਰਨੀ ਰੱਖ ਲਈ, ਮੈਥੋਂ ਇਕੱਲੀ ਤੋਂ ਕੰਮ ਨਹੀਂ ਹੁੰਦੇ ਹੈਗੇ, ਕਹਿੰਦੀ ਤੇ ਆਪਾਂ ਰੱਖ ਲੈਂਦੇ ਹਾਂ ਨੌਕਰਨੀ, ਕਹਿੰਦੀ। ਤੇ ਕਹਿੰਦਾ ਆਪਾਂ ਰੱਖ ਲੈਂਦੇ ਆਗੇ, ਕਹਿੰਦੀ ਫਿਰ ਕੀ ਹੁੰਦਾ ਗਾ, ਚੱਲ ਨਾਲ ਮੇਰੇ ਹੱਥ ਵਟਾ ਦਿਆ ਕਰੂ, ਨਾਲੇ ਮੇਰਾ ਇਕੱਲੀ ਦਾ ਜੀਅ ਨਹੀਂ ਲੱਗਦਾ ਹੈਗਾ, ਕਹਿੰਦੀ ਤੇ ਆਪਾਂ ਰੱਖ ਲੈਂਦੇ ਆਗੇ। ਚੱਲ ਭਾਈ ਉਹ ਕਹਿੰਦੀ ਠੀਕ ਆ, ਉਹਨੂੰ ਬੋਲ ਮਾਰ ਲਿਆ। ਤੇ ਕਹਿੰਦੀ ਵੀ ਕੀ ਕਰਨ ਉਹ ਕਰਨਾ ਗਾ, ਵੀ ਤੂੰ ਕੰਮ 'ਤੇ ਲੱਗਣਾ? ਕਹਿੰਦੀ ਹਾਂ। ਕਹਿੰਦੇ ਚੱਲ ਅਸੀਂ ਰੱਖ ਲੈਂਦੇ ਆਂਗੇ। ਕਹਿੰਦੀ ਵੀ ਤਨਖਾਹ ਤਨਖੂਹ ਪੁੱਛਣ ਲੱਗ ਗਏ, ਪੈਸੇ ਕਿੰਨੇ ਲਵੇਂਗੀ? ਤੇ ਕਹਿੰਦੀ ਵੀ ਮੈਨੂੰ ਤਾਂ ਭਾਵੇਂ ਰੋਟੀ 'ਤੇ ਹੀ ਰੱਖ ਲਓ। ਚਲੋ ਕਹਿੰਦੇ ਠੀਕ ਆ, ਰੋਟੀ 'ਤੇ ਰੱਖ ਲੈਂਦੇ ਆਂਗੇ। ਤੇ ਭਾਈ ਉਹਨੂੰ ਚੱਲ ਰੱਖ ਲਏ, ਵੀ ਮੈਨੂੰ ਤਾਂ ਕੱਪੜਾ ਲੀੜਾ ਮਿਲ ਜੇ, ਜੁੱਤੀ ਜੋੜਾ ਮਿਲ ਜੇ, ਰੋਟੀ ਮਿਲ ਜਿਆ ਕਰੇ, ਹੋਰ ਮੈਂ ਕੀ ਲੈਣਾ ਗਾ, ਕਹਿੰਦੀ। ਤੇ ਹੁਣ ਘਰ ਬਾਰ ਤਾਂ ਵਿਚਾਰੀਆਂ ਦਾ ਹੈ ਹੀ ਨਹੀਂ ਤੀਗਾ ਕੋਈ ਉਹਦਾ। ਤੇ ਭਾਈ ਰੱਖ ਲਈ। ਇੱਕ ਦਿਨ ਭਾਈ ਉਹ ਵੱਡੀ ਭੈਣ ਤੀ ਉਹਦੀ ਸੱਤੋ ਜਿਹੜੀ, ਉਹ ਨਹਾ ਕੇ ਹਟੀ ਕੇਸੀ, ਉਹਨੂੰ ਕਹਿੰਦੀ ਮੇਰੇ ਤੇਲ ਲਾ ਦੇ ਸਿਰ ਤੇ, ਕਹਿੰਦੀ ਕਹਿੰਦੀ ਲੈ ਲਾ ਦਿੰਨੀ ਆਗੀ। ਉਹਦੇ ਭਾਈ ਸਿਰ ਤੇ ਤੇਲ ਲਾਉਣ ਲੱਗ ਗਈ। ਜਦੋਂ ਤੇਲ ਲਾਉਣ ਲੱਗ ਗਈ ਤੇ ਭਾਈ ਸਾਰੇ ਤੇਲ ਜਦੋਂ ਗੀਚੀ ਚ ਲਾਉਣ ਲੱਗੀ ਤੇ ਭਾਈ ਦੇਖ ਕੇ ਪਹਿਲਾਂ ਤੇਲ ਲਾਉਂਦੀ ਲਾਉਂਦੀ ਪਹਿਲਾਂ ਤਾਂ ਉਹ ਇੰਨਾ ਹੱਸੀ ਹੱਸੀ ਬਾਹਲਾ ਹੱਸੀ, ਫੇਰ ਉਹ ਰੋਈ। ਤੇ ਜਦੋਂ ਰੋਈ ਤੇ ਉਹ ਕਹਿੰਦੀ ਕੀ ਗੱਲ ਹੋ ਗਈ, ਤੂੰ ਤੇਲ ਲਾਉਂਦੀ ਲਾਉਂਦੀ ਪਹਿਲਾਂ ਇੰਨਾ ਹੱਸੀ ਤੇ ਫਿਰ ਰੋਈ, ਕਹਿੰਦੀ ਗੱਲ ਕੀ ਹੈਗੀ? ਕਹਿੰਦੀ ਕਹਿੰਦੀ ਕੁਛ ਨਹੀਂ ਗੱਲ ਤਾਂ, ਕਹਿੰਦੀ ਕੋਈ ਤਾਂ ਗੱਲ ਹੋਣੀ। ਕਹਿੰਦੀ ਹੱਸੀ ਤਾਂ ਮੈਂ ਆਏ, ਕਹਿੰਦੀ ਆਹ ਤੇਰੇ ਸੋਨੇ ਦੇ ਵਾਲ ਨੇ, ਕਹਿੰਦੀ ਪੰਜ ਸਿਉਣੇ ਦੇ ਵਾਲ ਨੇ ਕਹਿੰਦੀ ਗਿੱਚੀ 'ਚ। ਕਹਿੰਦੀ ਤਾਂ ਹੱਸੀ ਕਹਿੰਦੀ ਮੈਂ ਵੀ ਮੇਰੀ ਭੈਣ ਦੇ ਹੁੰਦੇ ਤੇ, ਮੇਰੀ ਭੈਣ ਦੇ ਵੀ ਹੁੰਦੇ ਤੇ ਕਹਿੰਦੀ ਪੰਜ ਸਿਉਣੇ ਦੇ ਵਾਲ।
ਹੂੰ।
ਕਹਿੰਦੀ ਅੱਛਾ, ਕਹਿੰਦੀ ਰੋਈ ਤਾਂ ਮੈਂ ਵੀ ਮੇਰੀ ਭੈਣ ਦਾ ਮੇਰੇ ਨਾਲ ਵਿਛੋੜਾ ਪੈ ਗਿਆ।
ਹੂੰ।
ਕਹਿੰਦੀ ਫਿਰ ਮੇਰੀ ਭੈਣ ਦੇ ਵੀ ਹੁੰਦੇ ਤੇ, ਦੋਨਾਂ ਭੈਣਾਂ ਦੇ ਹੀ ਹੁੰਦੇ ਤੇ ਉਹਨਾਂ ਦੇ। ਫਿਰ ਕਹਿੰਦੀ ਮੇਰੀ ਭੈਣ ਦੇ ਵੀ ਹੁੰਦੇ ਤੇ। ਕਹਿੰਦੀ ਅੱਛਾ, ਕਹਿੰਦੀ ਦੇਖਾਂ ਤੇਰੇ, ਕਹਿੰਦੀ ਫਿਰ ਉਹਦੇ ਦੇਖੇ ਭਾਈ ਉਹਦੇ ਵੀ ਪੰਜ ਸਿਉਣੇ ਦੇ ਵਾਲ। ਤੇ ਕਹਿੰਦੀ ਵੀ ਆਪਾਂ ਤਾਂ ਦੋਨੇ ਭੈਣਾਂ ਗੇ, ਤੇਰਾ ਨਾਂ ਕੀ ਹੈਗਾ? ਕਹਿੰਦੀ ਉਹ ਰਾਣੀ ਕਹਿੰਦੀ ਉਹਨੂੰ, ਕਹਿੰਦੀ ਉਹ ਕਹਿੰਦੀ ਮੇਰਾ ਨਾਂ ਪੱਤੋ। ਕਹਿੰਦੀ ਫਿਰ ਮੇਰਾ ਨਾਂ ਸੱਤੋ। ਕਹਿੰਦੀ ਫਿਰ ਆਪਾਂ ਤਾਂ ਸੱਤੋ ਪੱਤੋ ਦੋਨੇ ਭੈਣਾਂ ਗੀਆਂ। ਕਹਿੰਦੀ ਤੇ ਕਹਿੰਦੀ ਫਿਰ ਤੂੰ ਮੈਨੂੰ ਕਿਵੇਂ ਭੁੱਲ ਗਈ, ਤੂੰ ਇੱਥੇ ਕਿਵੇਂ ਆਈ? ਕਹਿੰਦੀ ਤੂੰ ਤਾਂ ਘਰ ਵਾਲੀ ਹੋਈ ਬੈਠੀ ਹੈਗੀ। ਕਹਿੰਦੀ ਵੀ ਮੈਂ ਜਦੋਂ ਆਈ ਤੀਗੀ ਦੇਖ, ਕਹਿੰਦੀ ਵੀ ਮੈਨੂੰ ਇਹਨਾਂ ਨੇ, ਕਹਿੰਦੀ ਮੈਂ ਤਾਂ ਹੀ ਤੈਨੂੰ ਭੁੱਲ ਗਈ, ਕਹਿੰਦੀ ਮੈਨੂੰ ਤਾਂ ਖੁਸ਼ੀਆਂ ਵਾਲੀਆਂ ਮਿਲ ਗਈਆਂ, ਮੈਂ ਤਾਂ ਭੈਣ ਨੂੰ ਭੁੱਲ ਗਈ। ਕਹਿੰਦੀ ਤੇ ਕਹਿੰਦੀ ਆਪਦੇ ਹੱਥ ਮੱਥੇ ਹੋ ਗਈ ਸਾਰੀ ਗੱਲਬਾਤ। ਕਹਿੰਦੀ ਇੱਥੇ ਮੇਰਾ ਵਿਆਹ ਹੋ ਗਿਆ। ਕਹਿੰਦੀ ਚੱਲ ਭਾਈ, ਕਹਿੰਦੀ ਮੈਂ ਇੱਥੇ ਰਹਿਣ ਲੱਗ ਗਈ। ਕਹਿੰਦੀ ਮੁੜ ਕੇ ਮੈਂ ਤਾਂ ਤੇਰਾ ਚੇਤਾ ਹੀ ਭੁੱਲ ਗਿਆ ਵੀ ਤੈਨੂੰ ਛੱਡ ਕੇ ਆਈ ਸੀਗੀ। ਤੇ ਕਹਿੰਦੀ ਮੇਰਾ ਜੀਅ ਨਹੀਂ ਲੱਗਿਆ, ਮੈਂ ਤਾਂ ਕਰਕੇ ਕਹਿੰਦੀ ਫਿਰ ਮੈਂ ਆ ਗਈ। ਤੇ ਕਹਿੰਦੀ ਫਿਰ ਚੰਗਾ, ਤੇ ਹੁਣ ਭਾਈ ਵੀ ਤੂੰ ਹੁਣ ਰਹਿ, ਮੇਰੀ ਭੈਣ ਆ ਤੂੰ, ਹੁਣ ਤੂੰ ਇੱਥੇ ਹੀ ਰਹੇਂਗੀ, ਕਿਤੇ ਨਹੀਂ ਜਾਵੇਂਗੀ ਹੁਣ ਤੂੰ, ਨਾ ਤੈਨੂੰ ਕੋਈ ਨੌਕਰ ਨਹੀਂ ਰੱਖੀ ਅਸੀਂ। ਤੇ ਭਾਈ ਉਹਨੇ ਹੱਥ ਨੇ ਰਾਜੇ ਨਾਲ ਉਹ ਮੁੰਡਾ ਆਇਆ ਉਹਦੇ ਘਰ ਵਾਲਾ, ਉਹਦੇ ਨਾਲ ਗੱਲ ਕਰੀ। ਗੱਲ ਕਰਕੇ ਤੇ ਕਹਿੰਦੀ ਵੀ ਆਪਣਾ ਦੂਜਾ ਦਿਓਰ ਤੀ ਉਹਦਾ, ਕਹਿੰਦੀ ਉਹਦੇ ਨਾਲ ਇਹਨੂੰ ਆਪਾਂ ਵਿਆਹ ਦਿੰਦੇ, ਮੇਰੀ ਭੈਣ ਆ ਇਹ। ਕਹਿੰਦੀ ਵੀ ਅਸੀਂ ਐਂ ਕਰਕੇ ਦੋਨੇ ਭੈਣਾਂ ਆਈਆਂ ਤੇ ਹੈਗੀਆਂ ਵੀ ਕਰ ਦਿੰਦੇ, ਹੋਰ ਆਪਾਂ ਕੀ ਭਾਲ ਦਿਆਂਗੇ, ਤੁਸੀਂ ਦੋਨੇ ਭੈਣਾਂ ਹੋ ਗਏ, ਅਸੀਂ ਭਾਈ ਹੋ ਗਏ ਦੋਨੇ। ਚੱਲ ਭਾਈ ਵਿਆਹ ਕਰਤਾ। ਦੱਸ ਤਾਂ ਉਹਨੇ ਵੀ ਅਸੀਂ ਵੀ ਰਾਜੇ ਦੀਆਂ ਕੁੜੀਆਂ ਦੀਆਂ ਗਏ, ਉਹ ਵੀ ਰਾਜੇ ਦੇ ਪੁੱਤ ਤੇ ਗਏ। ਤੇ ਉਧਰੋਂ ਭਾਈ ਉਹਦਾ ਪਿਓ ਜਮਾ ਕੰਗਾਲ ਹੋ ਗਿਆ, ਜਮੇ ਹੀ ਜਦੋਂ ਕੰਗਾਲ ਹੋ ਗਿਆ, ਜਦੋਂ ਭਾਈ ਭੁੱਖੇ ਮਰਨ ਲੱਗ ਗਏ, ਭੁੱਖੇ ਮਰਨ ਲੱਗ ਗਏ। ਤੇ ਜਦੋਂ ਭਾਈ ਸੱਜ ਵੇਚਣ ਲੱਗ ਗਿਆ, ਜਦੋਂ ਸੱਜ ਵੇਚਣ ਲੱਗ ਗਿਆ ਤੇ ਭਾਈ ਸੱਜ ਵੇਚਦਾ ਵੇਚਦਾ ਵਿਚਾਰਾ ਕਿਤੇ ਉਹ ਪਿੰਡ 'ਚ ਆ ਗਿਆ ਜਿੱਥੇ ਉਹ ਕੁੜੀਆਂ ਵਿਆਹੀਆਂ ਤੇ ਗਈਆਂ। ਤੇ ਸੱਜ ਵੇਚਦਾ ਵੇਚਦਾ ਉੱਥੇ ਆ ਗਿਆ ਤੇ ਭਾਈ ਹੋਕਾ ਦਿੰਦਾ ਫਿਰਦਾ ਗਾ। ਉਹ ਇੱਕ ਚੜੀ ਕੋਠੇ ਤੇ ਕੱਪੜੇ ਪਾਉਣ ਤੇ ਦੇਖਿਆ ਤੇ ਕਹਿੰਦੀ ਥੱਲੇ ਆ ਕੇ ਉਹਨੂੰ ਭੱਜ ਕੇ ਕਹਿੰਦੀ ਐਂ ਲੱਗਦਾ ਜਿਵੇਂ ਆਪਣੇ ਬਾਪੂ ਵਰਗਾ ਹੁੰਦਾ ਗਾ। ਕਹਿੰਦੀ ਤੇ ਕਹਿੰਦੀ ਸੱਜ ਵੇਚਦਾ ਫਿਰਦਾ, ਕਹਿੰਦੀ ਮੈਂ ਤਾਂ ਜਮੇ ਹੀ ਸਾਮਾ ਉਹੀ ਲੱਗਦਾ ਗਾ। ਭਾਈ ਜਦੋਂ ਸੱਜ ਵੇਚਦਾ ਵੇਚਦਾ ਉਹ ਜਮਾ ਉਹਨਾਂ ਦੇ ਬਾਹਰ ਚ ਆ ਗਿਆ ਤੇ ਭਾਈ ਉਹਨੂੰ ਬਾਹਰ 'ਚ ਜਾ ਕੇ ਬੋਲ ਮਾਰਿਆ, ਦੇਖਿਆ ਤੇ ਕਹਿੰਦੀ ਤੂੰ ਤਾਂ ਬਾਪੂ ਆ। ਉਹਨੇ ਵੀ ਸਿਆਣ ਲਿਆ ਵੀ ਮੇਰੇ ਧੀਆਂ ਨੇ ਗੀਆਂ। ਕਹਿੰਦੀ ਤੂੰ ਤਾਂ ਸਾਨੂੰ ਛੱਡ ਕੇ ਤੁਰ ਗਿਆ ਤੀਗਾ। ਤੇ ਧੀਆਂ ਤੋਂ ਕਾਹਨੂੰ ਰਿਹਾ ਜਾਂਦਾ ਗਾ ਹਨਾ, ਮਾਂ ਪਿਓ ਪਿਓ ਨੇ ਤਾਂ ਕਰਤੀ, ਧੀਆਂ ਦਾ ਦਿਲ ਧੀਆਂ ਹੁੰਦਾ ਗਾ। ਤੇ ਭਾਈ ਉਹਨੂੰ ਬੋਲ ਮਾਰਿਆ ਕਿ ਬਾਪੂ ਤੂੰ ਤੂੰ ਤਾਂ ਐਡਾ ਤਕੜਾ ਹੁੰਦਾ ਤੀ, ਰਾਜਾ ਤੀਗਾ, ਤੇ ਤੂੰ ਸੱਜ ਕਿਵੇਂ ਵੇਚਦਾ ਗਾ? ਕਹਿੰਦਾ ਭਾਈ ਬਸ ਜਦ ਦੀਆਂ ਤੁਸੀਂ ਘਰੋਂ ਗਈਆਂ ਹੋਗੇ ਪਤਾ ਨਹੀਂ ਕੀ ਮੈਨੂੰ ਤਾਂ ਖਣੀ ਸੋਡਾ ਹੀ ਸਰਾਫ ਲੱਗ ਗਿਆ। ਕਹਿੰਦਾ ਵੀ ਮੈਂ ਤਾਂ ਬਸ ਘਟਦਾ ਘਟਦਾ ਕੰਮ ਘਟਦਾ ਹੀ ਗਿਆ, ਬਸ ਕੰਗਾਲ ਹੋ ਗਿਆ। ਕਹਿੰਦੀ ਕਹਿੰਦੀ ਅੱਛਾ ਆ ਜਾ ਬਾਪੂ ਬਹਿ ਜਾ। ਟੁੱਟੇ ਜੋੜੇ ਪਾਏ, ਪਾਟੇ ਲੀੜੇ ਪਾਏ, ਭਾਈ ਸਾਈਕਲ ਜੇ ਤੇ ਤੁਰਿਆ ਫਿਰਦਾ ਗਾ। ਭਾਈ ਉਹਨੂੰ ਚਾਹ ਪਾਣੀ ਪਿਆਇਆ, ਰੋਟੀ ਟੁੱਕ ਖਵਾਇਆ, ਪੁੱਛਣ ਲੱਗ ਗਿਆ ਬਾਪੂ ਕਿ ਉਹ ਮੇਰੀ ਭੈਣ ਦਾ ਕੀ ਹਾਲ ਹੈਗਾ ਅਤੇ ਮੇਰੀ ਮਾਸੀ ਕਿਵੇਂ ਆ ਗਈ? ਕਹਿੰਦਾ ਪੁੱਤ ਤੁਹਾਡੀ ਮਾਸੀ ਵੀ ਠੀਕ ਆ ਗਈ ਅਤੇ ਮੁੰਡਾ ਤੇਰੀ ਮਾਸ ਮਾਸੀ ਕੋਲੇ, ਕਹਿੰਦਾ ਵੀ ਤੁਹਾਡੇ ਭਾਈ ਹੋਇਆ ਗਾ। ਅਤੇ ਕਹਿੰਦੀ ਅੱਛਾ ਬਾਪੂ ਕਿੰਨੇ ਚਿਰ ਦਾ ਹੋ ਗਿਆ? ਭਾਈ ਚੱਲ ਦੱਸਣ ਲੱਗ ਗਿਆ ਇੰਨੇ ਚਿਰ ਦਾ ਗਾ। ਅਤੇ ਕਹਿੰਦੀ ਚੱਲ ਵਧੀਆ, ਕਹਿੰਦੀ ਅਤੇ ਤੂੰ ਅੱਜ ਰਹਿ ਜਾਈਂ ਨਾ, ਤੂੰ ਆਪਦੇ ਜਮਾਈਆਂ ਨੂੰ ਮਿਲ ਕੇ ਜਾਈਂ। ਭਾਈ ਉਹਨੂੰ ਵਧੀਆ ਕੱਪੜੇ ਪਵਾ ਤੇ ਨਵਾ ਤਾ ਅਤੇ ਵੀ ਨਹਾ ਲਾ ਤੂੰ ਅਤੇ ਕੱਪੜੇ ਲੀੜੇ ਵਧੀਆ ਪਵਾ ਤੇ ਚੱਲ ਤੂੰ ਤੜਕੇ ਜਾਈਂ। ਕਹਿੰਦੀ ਤੈਨੂੰ ਅਸੀਂ ਮੇਰੀ ਮਾਸੀ ਵਾਸਤੇ ਪੰਜੀਰੀ ਰਲਾ ਕੇ ਦੇਵਾਂਗੇ, ਉਹਨੂੰ ਕਿਹੜਾ ਕਿਸੇ ਨੇ ਘਿਓ ਰਲਾ ਕੇ ਦਿੱਤਾ ਹੋਊਗਾ, ਕਹਿੰਦੀ ਅਸੀਂ ਘਿਓ ਰਲਾ ਕੇ ਦੇਵਾਂਗੇ, ਕਹਿੰਦੀ ਅਤੇ ਤੂੰ ਉਹ ਲੈ ਜਾਈਂ। ਭਾਈ ਕਹਿੰਦਾ ਚੰਗਾ।
ਹੂੰ।
ਉਹਨਾਂ ਨੇ ਤਾਂ ਭਾਈ ਕੀ ਕਰਿਆ, ਭਰ ਕੇ ਪੀਪਾ ਭਰਿੰਡਾਂ ਦਾ, ਭਰਿੰਡਾਂ ਦਾ ਸੱਤਾ ਤੀਗਾ, ਸੱਤਾ ਕਹਣਾ ਪੀਪਾ ਮੂੰਹ ਕਰਤਾ ਤਾਂ ਉਹਦੇ ਕਾਸੇ ਨਾਲ ਤੋੜ ਕੇ ਵਿੱਚ ਪਾਤਾ ਉਹਦੇ ਭਰਿੰਡਾਂ ਦਾ ਸੱਤਾ। ਭਾਈ ਪਾ ਕੇ ਪੀਪੇ ਦੇ ਵਿੱਚ ਢੱਕਣ ਲਾ ਕੇ ਤੇ ਕੁੰਡਾ ਕੁੰਡੀ ਲਾਤੀ। ਲਾ ਕੇ ਤੇ ਕਹਿੰਦੀ ਵੀ ਬਾਪੂ, ਕਹਿੰਦੀ ਦੂਜੇ ਦਿਨ ਜਦੋਂ ਜਾਣ ਲੱਗਿਆ ਆ ਕਿਹਾ ਮੇਰੀ ਮਾਸੀ ਨੂੰ ਦੇ ਦੀ, ਤੂੰ ਨਾ ਖੋਲੀ ਇਹਨੂੰ ਰਾਹ 'ਚ। ਬਾਪੂ ਇਹ 'ਚ ਤਾਂ ਪੰਜੀਰੀ ਵਾਲਾ ਸਮਾਨ ਬਾਹਲਾ ਵਧੀਆ ਪਾਇਆ ਹੋਇਆ ਹੈਗਾ, ਇਹਦੇ ਵਿੱਚ ਤਾਂ ਸਮਾਨ ਬਹੁਤ ਪਾਇਆ ਹੈਗਾ, ਵਧੀਆ ਪੰਜੀਰੀ ਰਲਾਈ ਹੈਗੀ, ਤੂੰ ਨਾ ਖੋਲੀ, ਇਹ ਤਾਂ ਜਾਪੇ ਵਾਲੀ ਵਾਸਤੇ ਪੰਜੀਰੀ ਹੈਗੀ ਅਤੇ ਤੇਰੇ ਤੁਹਾਡੇ ਖਾਣ ਨੂੰ ਮੈਂ ਅੱਡ ਹੋਰ ਰਲਾ ਤੀ, ਤੁਸੀਂ ਇਹ ਖਾ ਲੈ, ਤੂੰ ਨਾ ਖੋਲੀ ਇਹ ਪੀਪੇ ਨੂੰ। ਅਤੇ ਕਹਿੰਦਾ ਚੰਗਾ ਧੀਏ। ਅਤੇ ਚੱਲ ਭਾਈ ਖੁਸ਼ੀ ਖੁਸ਼ੀ ਤੋਰਤਾ। ਪਛਤਾਵਾ ਤਾਂ ਉਹਨੂੰ ਬਹੁਤ ਹੋਇਆ, ਦੇਖੋ ਵੀ ਮੈਂ ਆਪਦੀਆਂ ਧੀਆਂ ਨਾਲ ਐਂ ਕਰਿਆ ਗਾ ਅਤੇ ਮੇਰੀਆਂ ਧੀਆਂ ਤਾਂ ਰੰਗੀ ਵੱਸਦੀਆਂ ਨੇ ਤੇ ਵੀ ਮੈਂ ਕੰਗਾਲ ਹੋ ਗਿਆ। ਅਤੇ ਭਾਈ ਲੈ ਗਿਆ, ਜਦੋਂ ਲੈ ਗਿਆ ਅਤੇ ਜਾ ਕੇ ਭਾਈ ਉਹਨਾਂ ਨੂੰ ਦੱਸਿਆ ਰਾਣੀ ਨੂੰ ਆਪਦੀ ਨੂੰ, ਉਹ ਉਹ ਦੇਖਦੀ ਆ ਵੀ ਇਹ ਤਾਂ ਪਾਟੇ ਕੱਪੜੇ ਪਾਏ ਤੇ ਸੱਜ ਵੇਚਦਾ ਤੇ ਇਹ ਹੁਣ ਕੀ ਰੂਹ ਬਣੀ ਪਈ ਹੈ, ਤੂੰ ਕਿੱਥੋਂ ਆਇਆ?
ਹੂੰ।
ਕਹਿੰਦਾ ਐਂ ਕਰਕੇ ਵੀ ਮੇਰੇ ਧੀਆਂ ਤਾਂ ਸੌਖੇ ਘਰ 'ਚ ਵਗ ਗਈਆਂ, ਕਹਿੰਦਾ ਤੇ ਮੈਂ ਤਾਂ ਉਹਨਾਂ ਨਾਲ ਮਾੜੀ ਬਹੁਤ ਕੀਤੀ, ਛੱਡ ਕੇ ਆ ਗਿਆ, ਹੁਣ ਮੈਨੂੰ ਉਹਨਾਂ ਦਾ ਸਰਾਫ ਲੱਗ ਗਿਆ। ਕਹਿੰਦਾ ਲੈ ਫੜ ਤੇ ਤੂੰ ਤਾਂ ਉਹਨਾਂ ਨਾਲ ਬਹੁਤ ਬੁਰੀ ਕਰੀ ਤੇ ਤਾਂ ਭੁੱਖੀਆਂ ਮਾਰੀਆਂ, ਘਰੋਂ ਕਢਾਤੀਆਂ, ਤੇ ਕਹਿੰਦਾ ਉਹਨਾਂ ਨੇ ਤਾਂ ਫਿਰ ਵੀ ਤੈਨੂੰ ਪੰਜੀਰੀ ਭੇਜੀ ਹੈਗੀ। ਕਹਿੰਦਾ ਕਹਿੰਦੀ ਅੱਛਾ, ਕਹਿੰਦਾ ਹੋਰ। ਤੇ ਭਾਈ ਕਹਿੰਦੀ ਉਹਨੂੰ ਕਹਿੰਦੀ ਅੰਦਰ ਵੜ ਕੇ ਖੋਲੇ, ਬਾਹਰ ਨਾ ਖੋਲੇ, ਕਿਸੇ ਦੀ ਨਿਗਾਹ ਨਾ ਚੜ ਜਾਵੇ ਤੇ ਆਪਦਾ ਉਹ ਕਰ ਲਵੇ, ਵੀ ਜੇ ਕਿਸੇ ਦੀ ਨਿਗਾਹ ਚੜ ਗਈ ਉਹ ਤੋਂ ਖਾਧੀ ਨਹੀਂ ਜਾਣੀ, ਫਿਰ ਟਮਕਾਰ ਹੋ ਜੂਗੀ। ਭਾਈ ਇਹ ਉਹਨਾਂ ਉਹਨੂੰ ਖਾਸਾ ਕੁਛ ਕਹਿਤਾ ਉਹਦੇ ਪਿਓ ਨੂੰ। ਭਾਈ ਉਵੇਂ ਉਵੇਂ ਆ ਕੇ ਉਹਨੇ ਉਹਨੂੰ ਕਹਿਤਾ ਤੇ ਵੀ ਤੂੰ ਅੰਦਰ ਵੜ ਕੇ ਖੋਲ ਲਈ। ਭਾਈ ਚਲ ਉਹਨੇ ਅੰਦਰ ਵੜ ਕੇ ਜਦੋਂ ਵੜੀ ਅੰਦਰ ਤੇ ਕਹਿੰਦੀ ਦੇਖਾਂ ਕੀ ਕੁਛ ਭੇਜਿਆ ਮੈਨੂੰ, ਪੀਪਾ ਖੋਲਾਂ ਮੈਂ। ਜਦੋਂ ਖੋਲ੍ਹਿਆ ਭਰਿੰਡਾਂ ਵਿੱਚੋਂ ਐ ਨਿਕਲ ਆਈਆਂ, ਉਹਨੂੰ ਤਾਂ ਭੱਜਣ ਕੀ ਦਿੱਤਾ ਗਾ, ਐ ਲੜ ਗਈਆਂ ਉਹਦੇ ਤਾਂ ਅੰਦਰ ਤੇ ਸੁੱਜ ਗਈਆਂ, ਐ ਲੜ ਗਈਆਂ ਭਰਿੰਡਾਂ। ਜਦੋਂ ਸੱਤਾ ਦੀ ਭਰਿੰਡਾਂ ਦਾ ਭਰਿਆ ਪੀਪਾ ਤੇ ਸੱਤਿਆਂ ਦਾ, ਤੇ ਭਰਿੰਡਾਂ ਲੜ ਗਈਆਂ ਜਦ ਉਹਦੇ ਭਾਈ ਉਹ ਤਾਂ ਸੁੱਜ ਕੇ ਉੱਥੇ ਹੀ ਮਰ ਗਈ। ਭਾਈ ਜਦੋਂ ਉਹਨੇ ਰਾਜੇ ਨੇ ਅੰਦਰ ਆ ਕੇ ਦੇਖੀ ਤੇ ਵੀ ਆਹ ਕੀ, ਉਹ ਤਾਂ ਮਰ ਗਈ। ਤੇ ਭਾਈ ਉਹ ਤਾਂ ਲੈ ਕੇ ਹੁਣ ਵੀ ਇਹ ਤਾਂ ਮਰ ਗਈ, ਜਿਹੀ ਜੀ ਕਹਿੰਦਾ ਇਹਨੇ ਕਰੀ ਤੀਗੀ ਉਹੀ ਜੀ ਭਰ ਗਈ, ਉਹਨਾਂ ਨੇ ਬਦਲਾ ਲੈ ਲਿਆ ਕਹਿੰਦਾ। ਤੇ ਹੁਣ ਮੈਂ ਚੱਲ ਕਹਿੰਦਾ ਉਹਨੇ ਚੱਕਿਆ ਭਾਈ ਜਵਾਕ ਤੇ ਨਾਲ ਉਹ ਕੁੜੀ ਤੇ ਆ ਕੇ ਉੱਥੇ ਨਾਲ ਕਹਿੰਦੀ ਸੱਚੋਂ ਉਹ ਟੀਰੀ ਕੁੜੀ ਨੂੰ ਕਹਿੰਦੀ ਲੈ ਉਹ ਕਰ ਲਵੇ, ਉਹਨੂੰ ਨਾਲ ਲੈ ਜਾਵੇ, ਵੀ ਉਹਨੇ ਵੀ ਦੇਖ ਜਾ ਜਾ ਕੇ ਦੱਸਿਆ ਸੀਗਾ। ਤੇ ਉਹ ਤਾਂ ਦੋਨੇ ਮਾਵਾਂ ਧੀਆਂ ਉੱਥੇ ਮਰ ਗਈਆਂ ਤੇ ਉਹਨੇ ਭਾਈ ਮੁੰਡਾ ਚੱਕਿਆ, ਚੱਕ ਕੇ ਮੁੰਡਾ ਤੇ ਭਾਈ ਆਪਣੀਆਂ ਕੁੜੀਆਂ ਕੋਲੇ ਆ ਗਿਆ। ਫਿਰ ਉਹਨਾਂ ਨੇ ਭਾਈ ਆਪਦਾ ਭਰਾ ਵਧੀਆ ਸਾਂਭਿਆ, ਪਾਲਿਆ, ਵਧੀਆ ਮੌਜਾਂ ਕਰਦੇ ਰਹੇ। ਤੇ ਉਹਦੇ ਨਾਲ ਭਾਈ ਬੁਰੀ ਉਹਨੇ ਬੁਰੀ ਕਰਾਈ ਤੀਗੀ, ਉਹਦੇ ਨਾਲ ਉਹੀ ਜਿਹੀ ਬੁਰੀ ਹੋਈ ਭਾਈ, ਉਹ ਉਹੀ ਜਿਹੀ ਮੌਤ ਮਰ ਗਈ। ਤੇ ਆਹ ਤੀ ਭਾਈ ਮੇਰੀ ਬਾਤ, ਜੇ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਣਾ, ਜੇ ਕੋਈ ਗਲਤੀ ਹੁੰਦੀ ਹੈ ਤਾਂ ਆਪਾਂ ਸੁਧਾਰ ਲਾਂਗੇ। ਧੰਨਵਾਦ ਭਾਈ।